ਨਵੀਂ ਦਿੱਲੀ ਰੇਲਵੇ ਸਟੇਸ਼ਨ ਹਾਦਸੇ ਦੀ ਜਾਂਚ ਤੇਜ਼, ਸਟੇਸ਼ਨ ਦੇ ਸਾਰੇ ਸੀਸੀਟੀਵੀ ਕੀਤੇ ਗਏ ਸੀਲ। ਦੋ ਮੈਂਬਰੀ ਹਾਈ ਲੈਵਲ ਕਮੇਟੀ ਨੇ ਘਟਨਾ ਵਾਲੀ ਥਾਂ ਦਾ ਲਿਆ ਜਾਇਜ਼ਾ। ਭਗਦੜ ਮਚਣ ਦੇ ਕਾਰਨ 18 ਲੋਕਾਂ ਦੀ ਹੋਈ ਹੈ ਮੌਤ। ਅਮਰੀਕਾ ਤੋਂ ਫਿਰ ਬੇੜੀਆਂ ਦੇ ਵਿੱਚ ਜਕੜ ਕੇ ਲਿਆਂਦੇ ਗਏ ਭਾਰਤੀ। ਯੂਐਸ ਮਿਲਟਰੀ ਦਾ ਜਹਾਜ਼ ਦੇਰ ਰਾਤ ਅੰਮ੍ਰਿਤਸਰ ਏਅਰਪੋਰਟ ਤੇ ਹੋਇਆ ਲੈਂਡ। 116 ਹੋਰ ਭਾਰਤੀ ਕੀਤੇ ਗਏ ਨੇ ਡਿਪੋਰਟ। ਯੂਐਸ ਤੋਂ ਡਿਪੋਰਟ ਰਾਜਪੁਰਾ ਦੇ ਦੋ ਨੌਜਵਾਨ ਗ੍ਰਿਫਤਾਰ। ਪਟਿਆਲਾ ਪੁਲਿਸ ਨੇ ਅੰਮ੍ਰਿਤਸਰ ਏਅਰਪੋਰਟ ਤੋਂ ਹੀ ਕੀਤੇ ਕਾਬੂ। 2 ਸਾਲ ਪੁਰਾਣੇ ਕਤਲ ਕੇਸ ਦੇ ਵਿੱਚ ਸਨ ਲੋੜੀਂਦੇ। ਅਮਰੀਕਾ ਤੋਂ ਡਿਪੋਰਟੇਸ਼ਨ ਦਾ ਸਿਲਸਿਲਾ ਲਗਾਤਾਰ ਜਾਰੀ। ਅੱਜ 157 ਹੋਰ ਭਾਰਤੀ ਕੀਤੇ ਜਾ ਰਹੇ ਨੇ ਡਿਪੋਰਟ। ਦੇਰ ਰਾਤ ਤੱਕ ਅੰਮ੍ਰਿਤਸਰ ਪਹੁੰਚੇਗੀ ਤੀਜੀ ਫਲਾਈਟ। ਲੁਧਿਆਣਾ 'ਚ ਲੁਟੇਰਿਆਂ ਨੇ ਮਹਿਲਾ ਦਾ ਕੀਤਾ ਕਤਲ। ਤੇਜ਼ਧਾਰ ਹਥਿਆਰਾਂ ਦੇ ਨਾਲ ਪਤੀ ਪਤਨੀ ਤੇ ਕੀਤਾ ਸੀ ਵਾਰ। ਨਕਦੀ ਤੇ ਗਹਿਣੇ ਖੋਹ ਕੇ ਹੋਏ ਫਰਾਰ। ਲੁਧਿਆਣਾ ਪੁਲਿਸ ਨੇ ਕੈਬਨਿਟ ਮੰਤਰੀ ਹਰਦੀਪ ਮੁੰਡੀਆਂ ਦੇ ਫਰਜ਼ੀ ਪੀਏ ਨੂੰ ਕੀਤਾ ਗ੍ਰਿਫਤਾਰ। ਖੁਦ ਨੂੰ ਮੰਤਰੀ ਦਾ ਪੀਏ ਦੱਸ ਕੇ ਕਰਦਾ ਸੀ ਠੱਗੀ। ਕਿਸੇ ਪ੍ਰਾਪਰਟੀ ਡੀਲਰ ਤੋਂ ਕੰਮ ਬਦਲੇ ਲਏ ਸੀ 3 ਲੱਖ ਰੁਪਏ। ਤਰਨਤਾਰਨ ਦੇ ਵਿੱਚ ਬਦਮਾਸ਼ਾਂ ਤੇ ਪੁਲਿਸ ਦੇ ਵਿਚਾਲੇ ਐਨਕਾਊਂਟਰ। ਜ਼ਖਮੀ ਹਾਲਤ ਵਿੱਚ ਬਦਮਾਸ਼ ਗ੍ਰਿਫਤਾਰ, ਪਰ ਸਾਥੀ ਹੋਇਆ ਫਰਾਰ। ਪੁਲਿਸ ਕਰਮੀ ਵੀ ਹੋਇਆ ਜ਼ਖਮੀ। ਮੁੜ ਤੋਂ ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਮੂਸੇਵਾਲਾ ਦੀ ਬਾਇਓਗ੍ਰਾਫੀ ਲਿਖਣ ਵਾਲੇ ਲੇਖਕ ਨੂੰ ਅਗਾਊਂ ਜ਼ਮਾਨਤ ਮਿਲ ਗਈ ਹੈ। ਮਾਣਹਾਨੀ ਮਾਮਲੇ ਦੇ ਵਿੱਚ ਮਨਜਿੰਦਰ ਸਿੰਘ ਮਾਖਾ ਨੂੰ ਅਗਾਊਂ ਜ਼ਮਾਨਤ ਮਿਲੀ ਹੈ। ਹਾਈ ਕੋਰਟ ਤੋਂ ਦਰਅਸਲ ਇਹ ਰਾਹਤ ਮਿਲੀ ਹੈ। Manjinder makha ਨੇ ਲਿਖੀ ਹੈ Real Reason Why Legend Died ਕਿਤਾਬ, ਜਿਹੜੀ ਕਿ ਇਹ ਕਿਤਾਬ ਲਿਖੀ ਹੈ, ਇਸੇ ਨੂੰ ਲੈ ਕੇ ਪੂਰਾ ਵਿਵਾਦ ਹੈ। ਹਰ ਨਾਗਰਿਕ ਨੂੰ ਪ੍ਰਗਟਾਵੇ ਦੀ ਆਜ਼ਾਦੀ ਦਾ ਅਧਿਕਾਰ ਹੈ। ਹਾਈ ਕੋਰਟ ਦੇ ਵੱਲੋਂ ਇਹ ਵੱਡੀ ਟਿੱਪਣੀ ਕੀਤੀ ਗਈ। ਹਾਈ ਕੋਰਟ ਦਾ ਕਹਿਣਾ ਹੈ ਕਿ ਹਰ ਨਾਗਰਿਕ ਨੂੰ ਪ੍ਰਗਟਾਵੇ ਦੀ ਆਜ਼ਾਦੀ ਦਾ ਅਧਿਕਾਰ ਹੈ। ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਦਰਅਸਲ ਕੇਸ ਦਰਜ ਕਰਵਾਇਆ ਸੀ। ਕਿਤਾਬ ਦੇ ਵਿੱਚ ਗਲਤ ਤੱਥ ਪੇਸ਼ ਕਰਨ ਦੇ ਇਲਜ਼ਾਮ ਲਗਾਏ ਸਨ। ਕਿਤਾਬ ਦੇ ਵਿੱਚ ਕੁਝ ਵੀ ਇਤਰਾਜ਼ਯੋਗ ਨਹੀਂ ਹੈ। ਹਾਈ ਕੋਰਟ ਦੇ ਲਈ ਵੀ ਟਿੱਪਣੀ ਕੀਤੀ ਗਈ ਹੈ ਕਿ ਇਸ ਕਿਤਾਬ ਦੇ ਵਿੱਚ ਕੁਝ ਵੀ ਇਤਰਾਜ਼ਯੋਗ ਨਹੀਂ ਹੈ। ਤਾਂ ਮੂਸੇਵਾਲਾ ਦੀ ਬਾਇਓਗ੍ਰਾਫੀ ਲਿਖਣ ਵਾਲੇ ਲੇਖਕ ਨੂੰ ਅਗਾਊਂ ਜ਼ਮਾਨਤ ਮਿਲ ਗਈ ਹੈ। ਦਰਅਸਲ ਮਾਣਹਾਨੀ ਮਾਮਲੇ ਦੇ ਵਿੱਚ ਮਨਜਿੰਦਰ ਸਿੰਘ ਮਾਖਾ ਨੂੰ ਹਾਈ ਕੋਰਟ ਦੇ ਵੱਲੋਂ ਅਗਾਊਂ ਜ਼ਮਾਨਤ ਦੇ ਦਿੱਤੀ ਗਈ ਹੈ। ਦਰਅਸਲ Manjinder makha ਦੇ ਵੱਲੋਂ ਜੋ ਕਿਤਾਬ ਲਿਖੀ ਗਈ, ਜਿਸ ਦਾ ਕਿ ਨਾਮ ਹੈ Real Reason Why Legend Died, ਤਾਂ ਇਸੇ ਹੀ ਪੂਰੀ ਕਿਤਾਬ ਨੂੰ ਲੈ ਕੇ ਇਹ ਵਿਵਾਦ ਹੁੰਦਾ ਹੈ, ਜਿਹੜਾ ਕਿ ਮਾਮਲਾ ਕੋਰਟ ਦੇ ਵਿੱਚ ਪਹੁੰਚਦਾ ਹੈ ਤੇ ਹਾਈ ਕੋਰਟ ਦੇ ਵੱਲੋਂ ਇਸ ਕਿਤਾਬ ਦੇ ਲੇਖਕ ਮਨਜਿੰਦਰ ਸਿੰਘ ਮਾਖਾ ਨੂੰ ਅਗਾਊਂ ਜ਼ਮਾਨਤ ਦਿੱਤੀ ਗਈ ਹੈ। ਇਸ ਜ਼ਮਾਨਤ ਦਿੰਦੇ ਹੋਏ ਹਾਈ ਕੋਰਟ ਦੇ ਜੋ ਟਿੱਪਣੀਆਂ ਕੀਤੀਆਂ ਗਈਆਂ ਨੇ, ਹਾਈ ਕੋਰਟ ਦਾ ਕਹਿਣਾ ਹੈ ਕਿ ਹਰ ਨਾਗਰਿਕ ਨੂੰ ਪ੍ਰਗਟਾਵੇ ਦੀ ਆਜ਼ਾਦੀ ਦਾ ਅਧਿਕਾਰ ਹੈ। ਕਿਤਾਬ ਦੇ ਵਿੱਚ ਕੁਝ ਵੀ ਇਤਰਾਜ਼ਯੋਗ ਨਹੀਂ ਹੈ। ਹਾਲਾਂਕਿ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੇ ਵੱਲੋਂ ਇਹ ਕੇਸ ਦਰਜ ਕਰਵਾਇਆ ਗਿਆ ਸੀ। ਕਿਤਾਬ ਦੇ ਵਿੱਚ ਗਲਤ ਤੱਥ ਪੇਸ਼ ਕਰਨ ਦੇ ਇਲਜ਼ਾਮ ਲਗਾਏ ਗਏ ਸਨ, ਜਦਕਿ ਹਾਈ ਕੋਰਟ ਦੇ ਵੱਲੋਂ ਟਿੱਪਣੀ ਕਰਦੇ ਕਿਹਾ ਗਿਆ ਕਿ ਕਿਤਾਬ ਦੇ ਵਿੱਚ ਕੁਝ ਵੀ ਇਤਰਾਜ਼ਯੋਗ ਨਹੀਂ ਹੈ। ਨਾਲ ਇਹ ਵੀ ਹਾਈ ਕੋਰਟ ਨੇ ਕਿਹਾ ਕਿ ਹਰ ਨਾਗਰਿਕ ਨੂੰ ਪ੍ਰਗਟਾਵੇ ਦੀ ਆਜ਼ਾਦੀ ਦਾ ਅਧਿਕਾਰ ਹੈ। ਤਾਂ ਮੂਸੇਵਾਲਾ ਦੀ ਬਾਇਓਗ੍ਰਾਫੀ ਲਿਖਣ ਵਾਲੇ ਲੇਖਕ ਨੂੰ ਹਾਈ ਕੋਰਟ ਦੇ ਵੱਲੋਂ ਇਹ ਰਾਹਤ ਦਿੱਤੀ ਗਈ ਹੈ, ਅਗਾਊਂ ਜ਼ਮਾਨਤ ਦੇ ਦਿੱਤੀ ਗਈ ਹੈ। ਦਰਅਸਲ ਫਿਰ ਇਸ ਕਿਤਾਬ ਦੇ ਜੋ ਲੇਖਕ ਨੇ ਮਨਜਿੰਦਰ ਸਿੰਘ ਮਾਖਾ, ਤੇ ਹਾਈ ਕੋਰਟ ਦੇ ਵਿੱਚ ਪੂਰਾ ਮਾਮਲਾ ਪਹੁੰਚਦਾ ਤੇ ਆਖਰਕਾਰ ਹਾਈ ਕੋਰਟ ਤੋਂ ਇਸ ਕਿਤਾਬ ਦੇ ਲੇਖਕ ਮਨਜਿੰਦਰ ਸਿੰਘ ਮਾਖਾ ਨੂੰ ਰਾਹਤ ਮਿਲੀ ਹੈ, ਅਗਾਊਂ ਜ਼ਮਾਨਤ ਦੇ ਦਿੱਤੀ ਗਈ। ਉੱਥੇ ਹਾਈ ਕੋਰਟ ਦੇ ਲਈ ਵੀ ਟਿੱਪਣੀਆਂ ਕੀਤੀਆਂ ਗਈਆਂ ਨੇ ਕਿ ਹਰ ਨਾਗਰਿਕ ਨੂੰ ਪ੍ਰਗਟਾਵੇ ਦੀ ਆਜ਼ਾਦੀ ਦਾ ਅਧਿਕਾਰ ਹੈ, ਕਿਤਾਬ ਦੇ ਵਿੱਚ ਕੁਝ ਵੀ ਇਤਰਾਜ਼ਯੋਗ ਨਹੀਂ ਹੈ, ਜੋ ਹਾਈ ਕੋਰਟ ਨੇ ਟਿੱਪਣੀਆਂ ਕੀਤੀਆਂ ਨੇ। ਦਰਅਸਲ ਤੁਹਾਨੂੰ ਵੀ ਦੱਸ ਦਈਏ ਕਿ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਹੀ ਇਸ ਨੂੰ ਲੈ ਕੇ ਇਹ ਕੇਸ ਦਰਜ ਕਰਵਾਇਆ ਸੀ। ਕਿਤਾਬ ਦੇ ਵਿੱਚ ਗਲਤ ਤੱਥ ਪੇਸ਼ ਕਰਨ ਦੇ ਇਲਜ਼ਾਮ ਲਗਾਏ ਗਏ ਸਨ। ਉਸ ਤੋਂ ਬਾਅਦ 'ਚ ਜੋ ਕਿ ਮਨਜਿੰਦਰ ਸਿੰਘ ਮਾਖਾ ਦੇ ਖਿਲਾਫ ਇਹ ਪੂਰੀ ਕਾਰਵਾਈ ਹੁੰਦੀ ਹੈ, ਮਾਖਾ ਦੇ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਜਾਂਦਾ ਹੈ, ਜ਼ਮਾਨਤ ਦੀ ਅਰਜ਼ੀ ਲਗਾਈ ਜਾਂਦੀ ਹੈ ਤੇ ਇਸ ਦੇ ਵਿਚਾਲੇ ਹਾਈ ਕੋਰਟ ਦੇ ਵੱਲੋਂ ਇਸ ਕਿਤਾਬ ਦੇ ਲੇਖਕ ਮਨਜਿੰਦਰ ਸਿੰਘ ਮਾਖਾ ਨੂੰ ਅਗਾਊਂ ਜ਼ਮਾਨਤ ਦੇ ਦਿੱਤੀ ਗਈ ਹੈ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਅਮਰੀਕਾ ਤੋਂ ਡਿਪੋਰਟ ਹੋ ਕੇ ਵਤਨ ਪਰਤੇ ਭਾਰਤੀਆਂ ਦੀ, ਪੰਜਾਬੀਆਂ ਦੀ। ਦੂਜੀ ਫਲਾਈਟ ਦੇ ਵਿੱਚ ਵੀ ਜੰਜੀਰਾਂ ਦੇ ਵਿੱਚ ਬੰਨ੍ਹ ਕੇ ਭਾਰਤੀ ਭੇਜੇ ਗਏ, ਪੈਰਾਂ ਦੇ ਵਿੱਚ ਬੇੜੀਆਂ ਤੇ ਹੱਥਾਂ ਦੇ ਵਿੱਚ ਹੱਥ ਕੜੀਆਂ ਲਗਾਈਆਂ ਗਈਆਂ। ਡਿਪੋਰਟ ਹੋ ਕੇ ਪਹੁੰਚੇ ਨੌਜਵਾਨਾਂ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੂੰ ਬੇੜੀਆਂ ਦੇ ਵਿੱਚ ਬੰਨ੍ਹਿਆ ਗਿਆ। ਦੇਰ ਰਾਤ ਅਮਰੀਕਾ ਤੋਂ ਦਰਅਸਲ 116 ਹੋਰ ਭਾਰਤੀ ਡਿਪੋਰਟ ਹੋਏ ਨੇ। ਅਮਰੀਕੀ ਮਿਲਟਰੀ ਦਾ ਜਹਾਜ਼ ਅੰਮ੍ਰਿਤਸਰ ਲੈ ਕੇ ਇਹਨਾਂ ਨੌਜਵਾਨਾਂ ਨੂੰ, ਇਹਨਾਂ ਭਾਰਤੀਆਂ ਨੂੰ ਪਹੁੰਚਦਾ ਹੈ। ਡਿਪੋਰਟ ਭਾਰਤੀਆਂ ਦੇ ਵਿੱਚੋਂ 65 ਪੰਜਾਬ ਦੇ ਰਹਿਣ ਵਾਲੇ ਨੇ, ਹਰਿਆਣਾ ਦੇ 33 ਵਿਅਕਤੀਆਂ ਨੂੰ ਡਿਪੋਰਟ ਕੀਤਾ ਗਿਆ ਹੈ। NRI ਮਾਮਲਿਆਂ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਇਹਨਾਂ ਨੌਜਵਾਨਾਂ ਦੇ ਨਾਲ ਏਅਰਪੋਰਟ ਤੇ ਮੁਲਾਕਾਤ ਵੀ ਕੀਤੀ ਗਈ। ਡਿਪੋਰਟ ਕੀਤੇ ਸਾਰੇ ਨੂੰ ਅੰਮ੍ਰਿਤਸਰ ਏਅਰਪੋਰਟ ਤੇ ਹੀ ਜੋ ਕਿ ਡਿਨਰ ਵੀ ਕਰਵਾਇਆ ਗਿਆ। ਤੜਕਸਾਰ ਦਰਅਸਲ 4:30 ਵਜੇ ਸਾਰਿਆਂ ਨੂੰ ਘਰਾਂ ਦੇ ਲਈ ਉਸ ਦੇ ਬਾਅਦ ਰਵਾਨਾ ਕਰ ਦਿੱਤਾ ਜਾਂਦਾ ਹੈ ਤੇ ਅੱਜ ਦੇਰ ਰਾਤ ਤੀਜੀ ਫਲਾਈਟ ਵੀ ਅੰਮ੍ਰਿਤਸਰ ਹੀ ਲੈਂਡ ਕਰੇਗੀ। ਤੀਜੀ ਫਲਾਈਟ ਦੇ ਵਿੱਚ 157 ਹੋਰ ਭਾਰਤੀ ਅਮਰੀਕਾ ਤੋਂ ਵਾਪਸ ਆ ਰਹੇ ਨੇ। ਇਸ ਤੋਂ ਪਹਿਲਾਂ 5 ਫਰਵਰੀ ਨੂੰ 104 ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ ਸੀ ਤੇ ਹੁਣ ਤੱਕ 220 ਭਾਰਤੀਆਂ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਜਾ ਚੁੱਕਾ ਹੈ ਤੇ ਇਹ ਸਿਲਸਿਲਾ ਲਗਾਤਾਰ ਜਾਰੀ ਹੈ। ਤੇ ਇਸ ਦੇ ਵਿਚਾਲੇ ਜਿਹੜੇ ਕਿ ਨੌਜਵਾਨ ਡਿਪੋਰਟ ਹੋ ਕੇ ਵਤਨ ਪਰਤੇ ਨੇ, ਉਹਨਾਂ ਦੇ ਵੱਲੋਂ ਇਹ ਵੀ ਵੱਡਾ ਖੁਲਾਸਾ ਕੀਤਾ ਗਿਆ। ਨੌਜਵਾਨਾਂ ਨੇ ਦੱਸਿਆ ਕਿ ਉਹਨਾਂ ਨੂੰ ਵੀ ਬੇੜੀਆਂ ਦੇ ਵਿੱਚ ਬੰਨ੍ਹਿਆ ਗਿਆ। ਜਦੋਂ 5 ਫਰਵਰੀ ਨੂੰ ਪਹਿਲੀ ਫਲਾਈਟ ਆਈ ਸੀ ਗੈਰ ਕਾਨੂੰਨੀ ਭਾਰਤੀਆਂ ਨੂੰ ਲੈ ਕੇ, ਤਾਂ ਉਸ ਦੌਰਾਨ ਵੀ ਤਸਵੀਰਾਂ ਸਾਹਮਣੇ ਆਈਆਂ ਸਨ ਕਿ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਹੱਥ ਕੜੀਆਂ ਨਜ਼ਰ ਆਈਆਂ, ਪੈਰਾਂ ਦੇ ਵਿੱਚ ਬੇੜੀਆਂ ਨਜ਼ਰ ਆਈਆਂ। ਤੇ ਹੁਣ ਵੀ ਜਿਹੜੇ ਨੌਜਵਾਨ ਡਿਪੋਰਟ ਹੋ ਕੇ ਵਤਨ ਪਰਤੇ ਨੇ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪੈਰਾਂ ਦੇ ਵਿੱਚ ਵੀ ਬੇੜੀਆਂ ਬੰਨ੍ਹੀਆਂ ਗਈਆਂ।
ਤਾਂ ਉੱਥੇ ਟਾਂਡਾ ਦੇ ਰਹਿਣ ਵਾਲੇ 5 ਨੌਜਵਾਨ ਵੀ ਡਿਪੋਰਟ ਹੋ ਕੇ ਵਤਨ ਪਰਤੇ ਨੇ, ਜਿਨ੍ਹਾਂ ਨੂੰ ਪੁਲਿਸ ਦੇ ਵੱਲੋਂ ਉਹਨਾਂ ਦੇ ਪਰਿਵਾਰ ਵਾਲਿਆਂ ਦੇ ਹਵਾਲੇ ਕੀਤਾ ਗਿਆ। ਇਸ ਦੌਰਾਨ ਨੌਜਵਾਨਾਂ ਨੇ ਡੰਕੀ ਰੂਟ ਤੋਂ ਜਾਣ ਵੇਲੇ ਹੋਈਆਂ ਪਰੇਸ਼ਾਨੀਆਂ ਦਾ ਵੀ ਜ਼ਿਕਰ ਕੀਤਾ ਹੈ। ਨੌਜਵਾਨਾਂ ਦੇ ਵੱਲੋਂ ਪੂਰੀ ਹੱਡਬੀਤੀ ਬਿਆਨ ਕੀਤੀ ਜਾ ਰਹੀ ਕਿ ਆਖਰਕਾਰ ਡੰਕੀ ਵਾਲੇ ਰੂਟ ਦੇ ਵਿੱਚ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਔਕੜਾਂ ਦਾ ਸਾਹਮਣਾ ਕਰਨਾ ਪਿਆ। ਤਾਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਨੌਜਵਾਨਾਂ ਦੇ ਵੱਲੋਂ ਪਰਿਵਾਰ ਦੇ ਨਾਲ ਕਿਵੇਂ ਗਲੇ ਲਾ ਕੇ ਮਿਲਿਆ ਜਾ ਰਿਹਾ ਹੈ। ਮਿਲਦੇ ਹੋਏ ਨੌਜਵਾਨ ਪਰਿਵਾਰ ਦੇ ਨਾਲ ਨਜ਼ਰ ਆ ਰਹੇ ਨੇ। ਦਰਅਸਲ ਟਾਂਡਾ ਦੇ ਰਹਿਣ ਵਾਲੇ 5 ਨੌਜਵਾਨ ਜੋ ਕਿ ਅਮਰੀਕਾ ਤੋਂ ਡਿਪੋਰਟ ਹੋ ਕੇ ਵਤਨ ਪਰਤੇ ਨੇ, ਜਿਨ੍ਹਾਂ ਨੂੰ ਪੁਲਿਸ ਦੇ ਵੱਲੋਂ ਉਹਨਾਂ ਦੇ ਪਰਿਵਾਰ ਵਾਲਿਆਂ ਦੇ ਹਵਾਲੇ ਕਰ ਦਿੱਤਾ ਗਿਆ। ਤੇ ਇਸ ਦੌਰਾਨ ਨੌਜਵਾਨਾਂ ਨੇ ਡੰਕੀ ਰੂਟ ਤੋਂ ਜਾਣ ਵੇਲੇ ਹੋਈਆਂ ਪਰੇਸ਼ਾਨੀਆਂ ਦਾ ਵੀ ਜ਼ਿਕਰ ਕੀਤਾ, ਕਿਉਂਕਿ ਜਿੰਨੇ ਵੀ ਨੌਜਵਾਨ ਇਹ ਡਿਪੋਰਟ ਹੋ ਕੇ ਵਤਨ ਪਰਤੇ ਨੇ, ਜ਼ਿਆਦਾਤਰ ਉਹੀ ਨੌਜਵਾਨ ਨੇ ਜਿਨ੍ਹਾਂ ਦੇ ਵੱਲੋਂ ਡੰਕੀ ਵਾਲਾ ਰਾਹ ਚੁਣਿਆ ਗਿਆ। ਨੌਜਵਾਨਾਂ ਦੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਏਜੰਟਾਂ ਨੇ ਧੋਖੇ ਦੇ ਵਿੱਚ ਰੱਖਿਆ, ਕਈ ਸੁਪਨੇ ਵਿਖਾਏ ਗਏ ਕਿ ਬਿਲਕੁਲ ਲੀਗਲ ਤਰੀਕੇ ਦੇ ਨਾਲ ਇੱਕ ਨੰਬਰ ਦੇ ਵਿੱਚ ਹੀ ਅਮਰੀਕਾ ਉਹਨਾਂ ਨੂੰ ਭੇਜ ਰਹੇ ਨੇ, ਪਰ ਉੱਥੇ ਜਾ ਕੇ ਪਤਾ ਲੱਗਿਆ ਕਿ ਉਹ ਡੰਕੀ ਰੂਟ ਦੇ ਜ਼ਰੀਏ ਹੀ ਉਹਨਾਂ ਨੂੰ ਭੇਜਿਆ ਜਾ ਰਿਹਾ ਤੇ ਆਖਰਕਾਰ ਡੰਕੀ ਰੂਟ ਕਿੰਨਾ ਔਕੜਾਂ ਭਰਿਆ ਹੈ ਤੇ ਆਪਣੇ ਆਪ ਦੇ ਵਿੱਚ ਉਹ ਹੋਰਨਾਂ ਬਹੁਤ ਸਾਰੇ ਨੌਜਵਾਨਾਂ ਦੇ ਲਈ ਸਖਤ ਸੁਨੇਹਾ ਵੀ ਹੈ ਕਿ ਜੇਕਰ ਅਜੇ ਵੀ ਕੋਈ ਸੋਚ ਰਿਹਾ ਕਿ ਡੰਕੀ ਰੂਟ ਦੇ ਜ਼ਰੀਏ ਅਮਰੀਕਾ ਪਹੁੰਚ ਜਾਣਗੇ।
ਹੱਥਕੜੀਆਂ ਜੀ, ਪੈਰਾਂ ਨੂੰ ਵੀ ਹੱਥਕੜੀਆਂ ਲੱਗੀਆਂ ਸੀ, ਲੱਕ ਨੂੰ ਵੀ ਲੱਗੀਆਂ ਸੀ ਤੇ ਬਾਹਾਂ ਨੂੰ ਵੀ ਲੱਗੀਆਂ ਸੀ ਇੱਦਾਂ ਕਰਕੇ। ਹਾਂਜੀ।
ਤੇ ਤੁਸੀਂ ਗਏ ਕਿੱਦਾਂ ਸੀਗੇ?
ਤੇ ਡੋਂਕੀ ਰਾਹੀਂ ਆਏ ਸੀ।
ਡੋਂਕੀ ਕਿੱਦਾਂ ਕਿੱਦਾਂ ਲੱਗੀ?
ਇਹ ਲੱਗੀ ਹੈ ਜੀ, ਪਨਾਮਾ ਥਾਣੀ ਡੋਂਕੀ ਲੱਗੀ ਹੈ ਜੰਗਲ ਰਾਹੀਂ।
ਅੱਛਾ ਜੀ।
ਹਾਂਜੀ ਹਾਂਜੀ।
ਖਾਣ ਪੀਣ ਨੂੰ ਕੀ ਦਿੰਦੇ ਸੀ ਤੁਹਾਨੂੰ ਜਦੋਂ ਤੁਹਾਨੂੰ ਛੱਡ ਕੇ ਗਏ ਸੀ? ਕਿੰਨੇ ਘੰਟੇ ਲੱਗੇ ਨਾਲੇ ਸਫ਼ਰ ਦੇ?
66 ਘੰਟੇ ਲੱਗੇ ਜੀ। ਹਾਂਜੀ, ਤੇ ਖਾਣ ਨੂੰ ਸਿਰਫ ਇੱਕ ਲੇਸ ਮਿਲਦੀ ਹੈ ਵਿੱਚ, ਤੇ ਵਿੱਚੋਂ ਥੋੜੇ ਕੋਈ ਮਟਰੀ ਜਿਹੀ ਆ ਤੇ ਇੱਕ ਪਾਣੀ।
ਤੁਹਾਨੂੰ ਕਿੱਥੋਂ ਫੜਿਆ ਗਿਆ ਸੀ?
ਤੇ ਤੇਜਵਾਨਾ ਬਾਰਡਰ ਤੋਂ। ਹਾਂਜੀ।
ਤੇ ਹੁਣ ਤੁਹਾਨੂੰ ਤੁਸੀਂ ਸਾਰੇ ਹੀ ਜਿੰਨੇ ਵੀ ਆਏ ਹੋ, ਇਹ ਸਾਰੇ ਕੈਂਪ ਤੋਂ ਹੀ ਆਏ?
ਹਾਂਜੀ। ਹਾਂਜੀ, ਚੌਂਕੀ ਆਏ ਹਾਂ।
ਪਿੱਛੇ ਕਿੰਨੇ ਕੁ ਹੋਰ ਜਿਹੜੇ ਪੰਜਾਬੀ ਨੇ ਜਾਂ ਭਾਰਤੀ ਨੇ ਉੱਥੇ ਜਿਹੜੇ ਕੈਂਪਾਂ ਦੇ ਵਿੱਚ?
400-500 ਬੰਦਾ ਜੀ।
ਕਿੱਦਾਂ ਦੀ ਜ਼ਿੰਦਗੀ ਸੀ ਜੀ ਰਹੇ ਜਿਹੜੇ ਤੁਸੀਂ ਡੋਂਕੀ ਲਾ ਕੇ ਗਏ ਸੀ, ਕਿੱਦਾਂ ਦਾ ਜੀਵਨ?
ਬਹੁਤ ਮਾੜੀ ਜ਼ਿੰਦਗੀ ਸੀ ਜੀ। ਹਾਂਜੀ, ਉੱਥੇ ਵੀ ਬਹੁਤ ਮਾੜੀ ਜ਼ਿੰਦਗੀ ਆ। ਏਸੀ ਚੱਲਦਾ ਆ, ਮਾੜੇ ਤਰਪਾਲ ਜਿਹੀ ਵਾਲੀ ਪਤਲਾ ਜਿਹਾ ਕੱਪੜਾ ਉਹ ਲੈ ਕੇ ਸੌਣਾ ਪੈਂਦਾ। ਬਹੁਤ ਠੰਡ ਆ ਉੱਥੇ ਜੀ ਲੱਗਦੀ। ਖਾਣ ਨੂੰ ਵੀ ਦਿੰਦੇ ਨਹੀਂ ਕੁਝ ਵੀ, ਲੇਸ ਹੀ ਦਿੰਦੇ ਆ ਇੱਕ, ਤੇ ਪਾਣੀ ਦਿੰਦੇ ਜਾਂ ਥੋੜੇ ਜਿਹੇ ਚੌਲ ਦਿੰਦੇ ਆ ਬਸ।
ਜਿਹੜੇ ਪੰਜਾਬ ਦੇ ਨੌਜਵਾਨ ਅਮਰੀਕਾ ਜਾਣਾ ਚਾਹੁੰਦੇ ਗਲਤ ਢੰਗ ਦੇ ਨਾਲ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਮੈਂ ਇਹੀ ਕਹਿਣਾ ਚਾਹੁੰਦਾ, ਸਹੀ ਢੰਗ ਨਾਲ ਜਾਣਾ ਚਾਹੀਦਾ, ਉੱਦਾਂ ਗਲਤ ਇੱਦਾਂ ਡੋਂਕੀ ਲਾ ਕੇ ਜਾਣਾ ਬਹੁਤ ਔਖਾ ਆ।
ਸੁਣਨ ਦੇ ਵਿੱਚ ਆਇਆ ਕਿ ਤੁਹਾਡੀ ਜਿਹੜੀ 5 ਕਿੱਲੇ ਦੇ ਕਰੀਬ ਜਿਹੜੀ ਪੈਲੀ ਵੀ ਏਜੰਟਾਂ ਨੇ ਆਪਣੇ ਨਾਲ।
ਹਾਂਜੀ ਹਾਂਜੀ, ਉਹਨੇ ਆਪਣੇ ਨਾਲ ਕਰਾਈ ਹੈ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਤਾਂ ਅਸੀਂ ਤਾਂ ਇਹੀ ਮੰਗ ਕਰਦੇ ਵੀ ਸਾਡੀ ਪੈਲੀ ਛਡਾਈ ਜਾਵੇ।
ਤਾਂ ਉਧਰ ਦਸੂਹਾ ਦੇ ਪਿੰਡ ਬੋਦਲ ਦਾ ਰਹਿਣ ਵਾਲਾ ਮਨਤਾਜ ਸਿੰਘ ਡੰਕੀ ਰੂਟ ਤੋਂ ਅਮਰੀਕਾ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਜਿਵੇਂ ਹੀ ਮੈਕਸੀਕੋ ਤੋਂ ਬਾਰਡਰ ਪਾਰ ਕਰਕੇ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਤਾਂ ਅਮਰੀਕੀ ਫੌਜ ਨੇ ਉਸ ਨੂੰ ਕਾਬੂ ਕਰ ਲਿਆ ਤੇ ਉਸ ਤੋਂ ਬਾਅਦ 'ਚ ਇਸ ਨੌਜਵਾਨ ਨੂੰ ਵੀ ਜੋ ਕਿ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ। ਤਾਂ ਜਿਹੜੇ ਵੀ ਨੌਜਵਾਨ ਪੰਜਾਬ ਦੇ ਨੌਜਵਾਨ ਡਿਪੋਰਟ ਹੋ ਕੇ ਵਤਨ ਪਰਤੇ ਨੇ, ਉਹਨਾਂ ਦੇ ਵੱਲੋਂ ਪੂਰੀ ਹੱਡਬੀਤੀ ਵੀ ਬਿਆਨ ਕੀਤੀ ਜਾ ਰਹੀ ਕਿਸ ਤਰੀਕੇ ਦੇ ਨਾਲ ਏਜੰਟਾਂ ਵੱਲੋਂ ਉਹਨਾਂ ਨੂੰ ਧੋਖੇ ਦੇ ਵਿੱਚ ਰੱਖਿਆ ਗਿਆ, ਸੁਪਨੇ ਕੁਝ ਹੋਰ ਵਿਖਾਏ ਗਏ, ਜ਼ਮੀਨੀ ਹਕੀਕਤ ਕੁਝ ਹੋਰ ਨਜ਼ਰ ਆਈ ਤੇ ਆਖਰਕਾਰ ਕਿਵੇਂ ਉਹ ਡੰਕੀ ਰੂਟ ਦੇ ਜ਼ਰੀਏ ਜਾਣ ਦੇ ਲਈ ਮਜਬੂਰ ਹੋਏ, ਕਿੰਨੇ ਔਕੜਾਂ ਵਾਲੇ ਉਹ ਦਿਨ ਸਨ, ਖੁਦ ਇਹ ਨੌਜਵਾਨ ਆਪਣੀ ਹੱਡਬੀਤੀ ਬਿਆਨ ਕਰ ਰਹੇ ਨੇ।
ਤੋਂ ਦੁਬਈ ਗਿਆ ਸੀਗਾ, ਦੁਬਈ ਤੋਂ ਅਗਾਂਹ ਮੈਕਸੀਕੋ, ਫਿਰ ਅੱਗੇ ਉਸ ਤੋਂ ਮੈਕਸੀਕੋ ਤੋਂ ਅਗਾਂਹ ਗੱਡੀਆਂ ਗਈਆਂ ਹੈਗੀਆਂ ਡੋਂਕੀ।
ਬਾਈ ਡੋਂਕੀ। ਕਿੰਨੇ ਲੋਕ ਸੀ ਜਦੋਂ ਤੁਸੀਂ ਉੱਥੇ ਗਏ ਤੁਹਾਡੇ ਗਰੁੱਪ ਦੇ ਵਿੱਚ?
ਗਰੁੱਪ ਦੇ ਵਿੱਚ 15 ਕੁ ਜਣੇ ਸੀਗੇ।
15 ਲੋਕ ਸੀ।
ਹਾਂਜੀ।
ਇਹ ਕਿਸ ਤਰ੍ਹਾਂ ਇਹ ਗਏ ਸੀ ਇੱਥੋਂ? ਏਜੰਟ ਦੇ ਥਰੂ ਗਏ ਸੀ ਜਾਂ ਕਿਸ ਤਰ੍ਹਾਂ ਇੱਥੋਂ ਜਦੋਂ ਇਹ ਦੁਬਈ ਗਏ?
ਉੱਥੋਂ ਬਾਹਰੋਂ ਹੀ ਕਰਿਆ ਸੀ, ਦੁਬਈ ਤੋਂ।
ਬਾਹਰੋਂ ਦੁਬਈ
ਹਾਂਜੀ।
ਕਿੰਨੇ
ਤੋਂ ਕੀਤਾ ਗਿਆ।
ਹਾਂਜੀ।
ਕਿੰਨੇ ਪੈਸੇ ਲੱਗੇ ਸੀ ਤੁਹਾਡੇ?
ਇਸ ਬਾਰੇ ਨਹੀਂ ਮੈਨੂੰ ਪਤਾ, ਬਾਹਰੋਂ ਹੀ।
ਬਾਹਰ ਪਤਾ ਕਿਸ ਨੂੰ ਪਤਾ ਹੈ ਬਾਹਰ ਦੇਸ਼ ਚੋਂ ਕਿਸ ਨੇ ਲਗਾਏ ਤੁਹਾਡੇ ਪੈਸੇ?
ਭੂਆ ਹੀ ਨੇ ਲਾਏ।
ਭੂਆ ਜੀ ਨੇ ਲਾਏ ਸੀ। ਕਿੰਨੇ ਕੁ ਪੈਸੇ ਲਗਭਗ ਅੰਦਾਜ਼ਾ?
ਕੋਈ ਅੰਦਾਜ਼ਾ
ਕਿਸ ਤਰ੍ਹਾਂ ਪਕੜੇ ਗਏ
ਜਦੋਂ ਏਜੰਟ
ਮੈਨੂੰ ਇਸ ਬਾਰੇ ਨਹੀਂ ਪਤਾ।
ਤੁਸੀਂ ਫਿਰ ਉੱਥੇ ਜਾ ਕੇ, ਕਿਸ ਤਰ੍ਹਾਂ ਪਕੜੇ ਗਏ ਬਾਰਡਰ ਕ੍ਰਾਸ ਕਰਦੇ ਹੋਏ?
ਬਾਰਡਰ ਪੁਲਿਸ ਆਈ ਸੀ ਉੱਧਰੋਂ, ਬਸ ਕੈਂਪ 'ਚ ਲੈ ਗਏ ਸੀ ਉਹ।
ਜਦੋਂ ਇੱਥੋਂ ਗਏ ਸੀ ਤਾਂ ਏਜੰਟ ਨੇ ਕਿਹਾ ਨਹੀਂ ਸੀਗਾ ਡਾਇਰੈਕਟ ਫਲਾਈਟ ਕਰਾਵਾਂਗੇ ਜਾਂ ਡੋਂਕੀ ਥਰੂ ਹੀ ਕਿਹਾ ਸੀ ਉਹਨਾਂ ਨੇ?
ਡੋਂਕੀ ਥਰੂ ਗਿਆ।
ਡੋਂਕੀ ਤੋਂ ਹੀ ਕਿਹਾ ਸੀਗਾ। ਜਦੋਂ ਉੱਥੇ ਫੜੇ ਗਏ ਸੀ ਤਾਂ ਫਿਰ ਉਸ ਤੋਂ ਬਾਅਦ ਕੈਂਪ ਲੈ ਕੇ ਗਏ?
ਕੈਂਪ 'ਚ ਲੈ ਗਏ।
ਮਮਤਾ।
ਮਮਤਾਜ, ਪਰਿਵਾਰ ਵਿੱਚ ਕੌਣ ਕੌਣ ਹੈਗਾ ਤੁਹਾਡੇ?
ਮੰਮਾ ਨੇ, ਦਾਦੀ ਹੈ।
ਫਾਦਰ?
ਫਾਦਰ ਦੀ ਡੈਥ ਹੋ ਗਈ।
ਕਿੰਨੇ ਪਰਿਵਾਰਕ ਮੈਂਬਰ ਨੇ?
ਤਿੰਨ ਨੇ।
ਤਿੰਨ।
ਇੱਕ ਸਿਸਟਰ ਵੀ, ਉਹਨਾਂ ਦੀ ਮੈਰਿਜ ਹੋ ਗਈ।
ਸੋਰਸ ਆਫ ਇਨਕਮ ਕੀ ਹੈਗਾ ਹੁਣ ਇਸ ਵੇਲੇ ਫੈਮਿਲੀ?
ਤਾਂ ਉੱਥੇ ਫਿਰੋਜ਼ਪੁਰ ਦੇ ਪਿੰਡ ਚਾਂਦੀਵਾਲਾ ਦਾ ਸੌਰਵ ਵੀ ਡਿਪੋਰਟ ਹੋ ਕੇ ਪੰਜਾਬ ਪਰਤਿਆ। 4 ਜਨਵਰੀ ਨੂੰ ਅਮਰੀਕਾ ਦੇ ਲਈ ਰਵਾਨਾ ਹੋਇਆ ਸੀ। 23 ਦਿਨਾਂ ਦੇ ਵਿੱਚ ਵੱਖ-ਵੱਖ ਦੇਸ਼ਾਂ ਦੇ ਰਾਹੀਂ ਜੋ ਕਿ ਅਮਰੀਕਾ ਪਹੁੰਚਿਆ ਸੀ। ਪਰਿਵਾਰ ਨੇ 2 ਕਿੱਲੇ ਵੇਚ ਕੇ ਇਸ ਨੂੰ ਵਿਦੇਸ਼ ਭੇਜਿਆ ਸੀ। 50 ਲੱਖ ਰੁਪਏ ਲਗਾ ਕੇ ਅਮਰੀਕਾ ਭੇਜਿਆ ਗਿਆ ਸੀ। ਪਰਿਵਾਰ ਦੇ ਸੁਪਨੇ ਟੁੱਟੇ ਨੇ। ਸਰਕਾਰ ਤੋਂ ਹੁਣ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਇੱਕ ਇੱਕ ਕਰਕੇ ਅਸੀਂ ਉਹਨਾਂ ਸਾਰੇ ਨੌਜਵਾਨਾਂ ਦੀ ਦਾਸਤਾਨ ਵੀ ਅਸੀਂ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ ਕਿ ਆਖਿਰਕਾਰ ਕਿਹੜੇ ਹਾਲਾਤਾਂ ਦੇ ਵਿੱਚ ਨੌਜਵਾਨ ਜੋ ਕਿ ਇਹ ਰਾਹ ਚੁਣਨ ਦੇ ਲਈ ਮਜਬੂਰ ਹੋਵੇ, ਕਿਹੜੇ ਹਾਲਾਤਾਂ ਦੇ ਵਿੱਚ ਉਹਨਾਂ ਦੇ ਵੱਲੋਂ 40-40 50-50 ਲੱਖ ਰੁਪਏ ਦਾ ਬੰਦੋਬਸਤ ਕੀਤਾ ਗਿਆ। ਇਸੇ ਤਰ੍ਹਾਂ ਹੀ ਫਿਰੋਜ਼ਪੁਰ ਦੇ ਪਿੰਡ ਚਾਂਦੀਵਾਲਾ ਦਾ ਸੌਰਵ ਵੀ ਜੋ ਕਿ ਡਿਪੋਰਟ ਹੋ ਕੇ ਵਤਨ ਪਰਤਿਆ, ਜੋ ਕਿ 4 ਜਨਵਰੀ ਨੂੰ ਅਮਰੀਕਾ ਦੇ ਲਈ ਰਵਾਨਾ ਹੋਇਆ ਸੀ। 23 ਦਿਨਾਂ ਦੇ ਵਿੱਚ ਵੱਖ-ਵੱਖ ਦੇਸ਼ਾਂ ਦੇ ਰਾਹੀਂ ਅਮਰੀਕਾ ਪਹੁੰਚਿਆ ਸੀ। ਤਾਂ ਜੋ ਪਰਿਵਾਰ ਦੇ ਵੱਲੋਂ ਦੱਸਿਆ ਗਿਆ, ਨੌਜਵਾਨ ਦੱਸਿਆ ਗਿਆ ਕਿ ਪਰਿਵਾਰ ਨੇ 2 ਕਿੱਲੇ ਵੇਚ ਕੇ ਉਸ ਨੂੰ ਵਿਦੇਸ਼ ਭੇਜਿਆ ਸੀ। 50 ਲੱਖ ਰੁਪਏ ਲਗਾ ਕੇ ਜੋ ਕਿ ਅਮਰੀਕਾ ਭੇਜਿਆ ਗਿਆ ਸੀ, ਪਰ ਅੱਧ ਵਿਚਾਲੇ ਉਸ ਨੂੰ ਡਿਪੋਰਟ ਹੋ ਕੇ ਪੰਜਾਬ ਪਰਤਣਾ ਪਿਆ।
ਤੇ ਇਹ ਅਮਰੀਕਾ ਗਏ ਸੀਗੇ ਜੀ।
ਕਿੰਨੇ ਪੈਸੇ ਲਾ ਕੇ ਗਿਆ ਸੀ?
50 ਲੱਖ ਕਰੀਬ ਲਾ ਕੇ ਗਏ।
ਤਾਂ ਕਿਵੇਂ ਹੁਣ ਵਾਪਸ ਆ ਗਿਆ, ਤਾਂ ਕੀ ਮੰਗ ਕਰਦਾ?
ਮੰਗ ਕਰਦੇ ਹਾਂ ਅਸੀਂ ਵੀ ਇਹਨਾਂ ਨੂੰ ਕੋਈ ਰੋਜ਼ਗਾਰ ਵਾਸਤੇ ਕੰਮ ਦਿੱਤਾ ਜਾਵੇ ਇਹਨਾਂ ਬੱਚਿਆਂ ਨੂੰ। ਜੇ ਸਰਕਾਰਾਂ ਰੋਜ਼ਗਾਰ ਦੇਣ ਇੱਥੇ, ਇਹ ਬੱਚੇ ਜਾਣ ਕਿਉਂ ਜੀ?
ਜਾਣ ਕਿਉਂ?
ਤੇ ਸਰਕਾਰਾਂ ਕੰਮ ਨਹੀਂ ਦੇ ਰਹੀ, ਇੱਥੇ ਕੰਮ ਨਹੀਂ ਹੈਗੇ ਜੀ ਕੋਈ। ਜੇ ਕੋਈ ਪੈਸੇ ਲਾ ਕੇ 40-50 ਲੱਖ ਤੇ ਕੰਮ ਸ਼ੁਰੂ ਕਰਦਾ, ਉਹ ਕੰਮ ਇੱਥੇ ਚੱਲਦੇ ਨਹੀਂ ਜੀ। ਤੇ ਅਸੀਂ ਤਾਂ ਇਹ ਕਹਿੰਦੇ ਵੀ ਇਹਨਾਂ ਨੂੰ ਕੋਈ ਰੋਜ਼ਗਾਰ ਵਾਸਤੇ ਨੌਕਰੀ ਦਿੱਤੀ ਜਾਵੇ। ਜਿਹੜੇ ਹੋਰ ਵੀ ਬੱਚੇ ਆ ਰਹੇ ਵਾਪਸ, ਉਹਨਾਂ ਨੂੰ ਵੀ, ਜਿਹੜੇ ਇੱਥੇ ਨੌਜਵਾਨ ਫਿਰਦੇ ਸਾਰੇ, ਸਾਰਿਆਂ ਨੂੰ ਕੰਮ ਲਾਇਆ ਜਾਵੇ, ਦਿੱਤਾ ਜਾਵੇ। ਤੇ ਸਰਕਾਰਾਂ ਨੂੰ ਇਹੀ ਬੇਨਤੀ ਮੇਰੀ ਤਾਂ ਜੀ।
ਸੌਰਵ ਹੈ ਜੀ, ਮੈਂ ਪਿੰਡ ਚਾਂਦੀਵਾਲ ਦਾ ਰਹਿਣ ਵਾਲਾ। ਮੈਂ 27 ਜਨਵਰੀ ਨੂੰ ਬਾਰਡਰ ਕ੍ਰੋਸ ਕੀਤਾ ਹੈ ਮੈਂ ਅਮਰੀਕਾ ਦਾ। ਜਿੱਦਾਂ ਹੀ ਅਸੀਂ ਬਾਰਡਰ ਕ੍ਰੋਸ ਕੀਤਾ, ਉਹ ਪਹਾੜੀ ਇਲਾਕਾ ਸੀਗਾ, 2-3 ਦਿਨ ਲੱਗੇ, ਉਹ 2-3 ਘੰਟੇ ਸੋਰੀ ਲੱਗੇ। ਅਸੀਂ ਜਿੱਦਾਂ ਹੀ ਰੋਡ 'ਤੇ ਚੜ੍ਹੇ, ਉੱਦਾਂ ਹੀ ਪੁਲਿਸ ਆ ਗਈ, ਉਹਨਾਂ ਨੇ ਸਾਨੂੰ ਫੜ ਲਿਆ ਅਤੇ ਫੜ ਕੇ ਸਾਨੂੰ ਚੌਂਕੀ ਲੈ ਗਏ। ਉੱਥੇ 2-3 ਘੰਟੇ ਰੋਕਿਆ, ਉਸ ਤੋਂ ਬਾਅਦ ਸਾਨੂੰ ਕੈਂਪ 'ਚ ਲੈ ਗਏ। ਉੱਥੇ ਸਾਡੀ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਲੈ ਕੇ ਫਿੰਗਰ ਕਰਾਏ, ਫੋਟੋ ਕੀਤੇ ਐਂਡ ਸਿਗਨੇਚਰ ਹੋਏ। ਉਹ ਤੋਂ ਬਾਅਦ ਸਾਨੂੰ ਕੈਂਪ 'ਚ ਸੁੱਟਤਾ। 15-18 ਦਿਨ ਸਾਨੂੰ ਉੱਥੇ ਵਿੱਚ ਰੱਖਿਆ ਅਤੇ ਕੋਈ ਸਾਡੇ ਬਿਆਨ ਨਹੀਂ ਹੋਏ, ਕੋਈ ਕੁਛ ਨਹੀਂ ਹੋਇਆ ਸਾਨੂੰ। ਉਹਨਾਂ ਨੇ ਕੱਲ੍ਹ ਪਰਸੋਂ ਅਸੀਂ ਆਏ, ਪਰਸੋਂ ਉਹਨਾਂ ਨੇ ਕਿਹਾ ਵੀ ਤੁਹਾਨੂੰ ਦੂਜੇ ਕੈਂਪ ਸ਼ਿਫਟ ਕਰਨ ਲੱਗੇ ਹਾਂ ਅਤੇ ਸਾਨੂੰ ਜਦੋਂ ਫਲਾਈਟ 'ਚ ਬਹਿ ਗਏ, ਉਦੋਂ ਉਹਨਾਂ ਨੇ ਸਾਨੂੰ ਕਿਹਾ ਵੀ ਤੁਹਾਨੂੰ ਇੰਡੀਆ ਵਾਪਸ ਭੇਜਣ ਲੱਗੇ ਹਾਂ।
ਤਾਂ ਤੁਸੀਂ ਇੱਥੋਂ ਕਿਵੇਂ ਗਏ? ਤੁਹਾਡੇ ਮਾਪਿਓ ਨੇ ਕਿੰਨੇ ਪੈਸੇ ਲਾ ਕੇ ਮਤਲਬ ਭੇਜੇ? ਕੋਈ ਜ਼ਮੀਨ ਜਾਇਦਾਦ ਵੇਚੀ?
ਸਾਡਾ ਤਕਰੀਬਨ 45-46 ਲੱਖ ਰੁਪਏ ਲੱਗ ਗਿਆ ਜੀ।
ਕਿਵੇਂ? ਕਿੱਥੋਂ ਲਿਆਏ ਪੈਸਾ?
ਜ਼ਮੀਨ ਵੇਚੀ ਹੈ 2 ਕਿੱਲੇ, ਕੋਈ ਰਿਸ਼ਤੇਦਾਰਾਂ ਤੋਂ ਫੜ ਕੇ ਵਿਆਜ ਚੱਕਿਆ।
ਤੁਹਾਡੀ ਗਵਰਨਮੈਂਟ ਨਾਲ ਵੀ ਗੱਲ ਹੋਈ ਹੈ, ਕੀ ਕਹਿੰਦੀ ਗਵਰਨਮੈਂਟ?
ਗੌਰਮੈਂਟ ਨੇ ਇਹੋ ਕਿਹਾ ਵੀ ਵੱਧ ਤੋਂ ਵੱਧ ਅਸੀਂ ਕਾਰਵਾਈ ਕਰਾਂਗੇ, ਜਿੱਦਾਂ ਵੀ ਹੋਇਆ। ਮੈਂ ਇੱਥੋਂ 17 ਦਸੰਬਰ ਨੂੰ ਗਿਆ ਸੀਗਾ ਅਤੇ ਤਕਰੀਬਨ ਮੈਂ ਮਹੀਨੇ ਡੇਢ ਦੇ ਵਿੱਚ ਮੈਂ ਬਾਰਡਰ ਕ੍ਰੋਸ ਕਰ ਲਿਆ ਸੀਗਾ। ਮੈਂ ਇਹ ਤੋਂ ਪਹਿਲਾਂ ਮੈਂ ਮਲੇਸ਼ੀਆ ਗਿਆ ਸੀ।
ਇੱਥੋਂ ਪਹਿਲੇ ਇੰਡੀਆ ਚੋਂ ਕਿੱਧਰ ਗਏ?
ਮਲੇਸ਼ੀਆ ਹਫ਼ਤਾ ਰਹਿ ਕੇ ਵਾਪਸ ਆਇਆ। ਬੰਬੇ 10 ਦਿਨ ਬੰਬੇ ਰੁਕਿਆ। ਬੰਬੇ ਤੋਂ ਐਮਸਟਰਡੈਮ, ਐਮਸਟਰਡੈਮ ਤੋਂ ਪਨਾਮਾ ਗਿਆ ਸੀਗਾ। ਪਨਾਮਾ ਤੋਂ ਤਾਪਾਚੁਲਾ, ਤਾਪਾਚੁਲਾ ਤੋਂ ਮੈਕਸੀਕੋ ਸਿਟੀ, ਮੈਕਸੀਕੋ ਸਿਟੀ ਤੋਂ 3-4 ਦਿਨ ਲੱਗੇ ਉਹਨਾਂ ਸਾਨੂੰ ਟੈਕਸੀਆਂ ਰਾਹੀਂ ਅੱਗੇ ਲੈ ਕੇ ਗਏ ਅਤੇ ਬਾਰਡਰ ਕ੍ਰੋਸ ਕਰਾਇਆ।
ਬਾਰਡਰ ਕਿਹੜਾ ਉੱਪਰੋਂ ਕ੍ਰਾਸ ਕਰਾਇਆ ਜਾਂ ਕਿਤੋਂ ਜ਼ਮੀਨ?
ਨਹੀਂ, ਬਾਰਡਰ ਨੀਚੋਂ ਤਾਰ ਸੀਗੀ, ਤਾਰ ਦੇ ਨੀਚੋਂ ਟਪਾ ਤਾ ਸੀ।
ਟੋਟਲ ਕਿੰਨੇ ਦਿਨ ਹੁਣ ਤੁਸੀਂ ਉੱਥੇ ਕਿੰਨੇ ਮਹੀਨੇ ਲਗਾ ਕੇ ਆਏ ਹੋ?
ਟੋਟਲ ਮੈਨੂੰ ਘਰੋਂ ਨਿਕਲਦਿਆਂ ਤੋਂ ਅੱਜ ਤੱਕ ਮੈਨੂੰ ਤਕਰੀਬਨ 2 ਕੁ ਮਹੀਨੇ ਹੋ ਗਏ।
ਤੇ ਤੁਸੀਂ ਉਹ ਅਮਰੀਕਾ ਗਵਰਨਮੈਂਟ ਨੂੰ ਰਿਕੁਐਸਟ ਨਹੀਂ ਕੀਤੀ ਕਿ ਤੁਸੀਂ ਤੁਹਾਡੇ ਨਾਲ ਨਜਾਇਜ਼ ਹੋਇਆ ਜਾਂ ਕਿ?
ਉਹਨਾਂ ਨੂੰ ਅਸੀਂ ਬਹੁਤ ਰਿਕੁਐਸਟ ਕੀਤੀ, ਜੋ ਵੀ ਪੁੱਛਦੇ ਸੀ ਸਾਨੂੰ ਕਦੇ ਕਹਿ ਦਿੰਦੇ ਸੀ ਤੁਹਾਨੂੰ ਇੱਥੋਂ ਰਿਲੀਜ਼ ਕਰ ਦਾਂਗੇ, ਨੈਕਸਟ ਕੈਂਪ 'ਤੇ ਸਿੱਟ ਦਾਂਗੇ, ਉੱਥੋਂ ਤੁਸੀਂ ਆਪਣਾ ਵਕੀਲ ਕਰ ਲਿਓ। ਜਿੱਦਾਂ ਵੀ ਸਾਡੇ ਕੋਈ ਬਿਆਨ ਨਹੀਂ ਹੋਈ, ਕੋਈ ਸੁਣਵਾਈ ਨਹੀਂ ਹੋਈ।
ਤਾਂ ਉਹਨਾਂ ਨੇ ਤੁਹਾਡੇ ਧੱਕਾ ਕੀਤਾ, ਹਥਕੜੀਆਂ ਵੀ ਲਾਈਆਂ?
ਹਾਂਜੀ, ਉਹਨਾਂ ਸਾਡੇ ਪੈਰਾਂ 'ਤੇ ਹੱਥਕੜੀਆਂ ਲਾਈਆਂ, ਹੱਥਾਂ 'ਤੇ, ਇੱਦਾਂ ਸੰਗਲ ਪਾਏ ਹੋਏ ਸੀਗੇ।
ਤਾਂ ਤੁਹਾਡੇ ਮੋਬਾਈਲ ਵਗੈਰਾ ਸੀਗੇ ਜਿਹੜੇ ਉਹ?
ਮੋਬਾਇਲ ਵਗੈਰਾ ਜਿੱਦਣ ਅਸੀਂ ਬਾਰਡਰ ਕ੍ਰੋਸ ਕੀਤਾ, ਉੱਦਣ ਹੀ ਉਹਨਾਂ ਨੇ ਜਮ੍ਹਾਂ ਕਰ ਲਏ ਸੀਗੇ। ਸਾਨੂੰ ਨਾ ਇਹ 18-20 ਦਿਨ ਕੈਂਪ 'ਚ ਰੱਖਿਆ, ਕੋਈ ਵੀ ਸਾਡੀ ਗੱਲਬਾਤ ਨਹੀਂ ਹੋਈ ਪਿੱਛੇ ਪਰਿਵਾਰ ਨਾਲ।
ਤੁਸੀਂ ਹੁਣ ਅਮਰੀਕਾ ਗਵਰਨਮੈਂਟ ਨੂੰ ਵੀ ਕੁਝ ਕਹਿਣਾ ਚਾਹੋਗੇ ਕਿ ਉਹਨਾਂ ਨੇ ਇਹਨਾਂ ਜਿਹੜਾ ਇੰਡੀਅਨਸ ਨਾਲ ਧੱਕਾ ਕਰ ਰਹੇ ਨੇ?
ਅਮਰੀਕਾ ਗੌਰਮੈਂਟਸ ਨੂੰ ਅਸੀਂ ਹੁਣ ਕੀ ਕਹਿਣਾ ਚਾਹੁੰਦੇ, ਜਿੱਦਾਂ ਦੇ ਵੀ ਉਹਨਾਂ ਦੇ ਰੂਲ ਹੋਏ ਉਹਨਾਂ ਨੇ ਕੀਤਾ, ਪਰ ਬਹੁਤ ਹੀ ਧੱਕਾ ਕੀਤਾ ਇੰਡੀਆ ਨਾਲ। ਲੋਕਾਂ ਨੇ ਆਪਦੇ ਘਰ ਵੇਚ ਕੇ, ਜ਼ਮੀਨਾਂ ਵੇਚ ਕੇ ਗਏ ਸੀ ਕਿ ਚੱਲ ਕੁਛ ਬਣ ਜਾਏਗਾ, ਮਾਂ ਪਿਓ ਕੋਈ ਸੌਖੇ ਹੋ ਜਾਣਗੇ, ਪਰ ਨਹੀਂ, ਉਹ ਗੱਲ ਬਣੀ ਨਹੀਂ।
ਅਸੀਂ ਏਜੰਟ ਰਾਹੀਂ ਭੇਜਿਆ ਸੀ। ਏਜੰਟ ਕਹਿੰਦਾ ਸੀ ਵੀ ਇੱਕ ਨੰਬਰ ਹੀ ਭੇਜਾਂਗੇ, ਤੇ ਉਹਨਾਂ ਨੇ ਅੱਗੇ ਜਾ ਕੇ ਜ਼ਮੀਨ ਕੋਈ ਵੇਚੀ, ਕੋਈ ਪੈਲੀ ਗਹਿਣੇ ਰੱਖੀ, ਕੋਈ ਵਿਆਜ 'ਤੇ ਪੈਸੇ ਚੁੱਕ ਕੇ ਤੇ ਕੋਈ ਆੜ੍ਹਤੀਏ ਕੋਲੋਂ ਫੜੇ, ਰਿਸ਼ਤੇਦਾਰਾਂ ਕੋਲੋਂ ਫੜੇ ਕੋਈ।
ਤਾਂ ਅੱਜ ਤੁਹਾਡਾ ਬੇਟਾ ਵਾਪਸ ਆਇਆ, ਕਿਵੇਂ ਲੱਗ ਰਿਹਾ?
ਅੱਜ ਸਾਨੂੰ ਬਹੁਤ ਮਹਿਸੂਸ ਹੋ ਰਿਹਾ ਜੀ ਬੇਟਾ ਸਾਡਾ ਘਰੇ ਆ ਗਿਆ। ਬਹੁਤ ਦੁੱਖ ਦੀ ਗੱਲ ਹੈ। ਹਾਂ, ਅਸੀਂ ਤਾਂ ਮਾਂ ਪਿਓ ਨੇ ਸਹਾਰੇ ਵਾਸਤੇ ਭੇਜਿਆ ਸੀ, ਚੱਲ ਬੱਚਾ ਬਾਹਰ ਜਾ ਕੇ ਕੋਈ ਕੰਮ ਕਰੇਗਾ, ਚੱਲ ਘਰ ਦਾ ਸੌਖਾ ਹੋਏਗਾ।
ਹੁਣ ਇੰਨਾ ਕਰਜ਼ਾ ਤੁਹਾਡੇ ਸਿਰ ਚੜ੍ਹ ਗਿਆ ਹੈਗਾ, ਕੀ ਤੁਸੀਂ ਗਵਰਨਮੈਂਟ ਤੋਂ ਕੀ ਡਿਮਾਂਡ ਕਰੋਗੇ?
ਤਾਂ ਕੀ
ਅਸੀਂ ਇਹੀ ਹੁਣ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੀ ਸਹਾਇਤਾ ਕੀਤੀ ਜਾਵੇ, ਜਿਹੜਾ ਹੁਣ ਕਰਜ਼ਾ ਸਿਰ ਚੜ੍ਹਿਆ ਕੋਈ ਹੌਲਾ ਹੋ ਜਾਏਗਾ ਭਾਰ।
ਤਾਂ ਜਿਹੜੇ ਨੌਜਵਾਨ ਅਮਰੀਕਾ ਤੋਂ ਡਿਪੋਰਟ ਹੋ ਕੇ ਵਤਨ ਪਰਤੇ ਨੇ, ਉਹਨਾਂ ਦੇ ਵੱਲੋਂ ਪੂਰੀ ਹੱਡਬੀਤੀ ਵੀ ਬਿਆਨ ਕੀਤੀ ਜਾ ਰਹੀ ਹੈ ਕਿ ਆਖਰਕਾਰ ਕਿਹੜੇ ਹਾਲਾਤਾਂ ਦੇ ਵਿੱਚ ਉਹ ਇਹ ਰਾਹ ਚੁਣਨ ਦੇ ਲਈ ਮਜਬੂਰ ਹੋਏ, ਕਿਉਂ ਉਹਨਾਂ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਅਮਰੀਕਾ ਜਾਣ ਦਾ, ਉਹ ਵੀ ਜਦੋਂ ਉਹਨਾਂ ਨੂੰ ਪਤਾ ਸੀ ਕਿ ਡੰਕੀ ਰੂਟ ਦੇ ਜ਼ਰੀਏ ਜਾਣਗੇ। ਹਾਲਾਂਕਿ ਕਈ ਨੌਜਵਾਨਾਂ ਲਈ ਵੀ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਜਿਹੜਾ ਕਿ ਧੋਖੇ ਦੇ ਵਿੱਚ ਏਜੰਟਾਂ ਵੱਲੋਂ ਰੱਖਿਆ ਗਿਆ, ਜਿਹੜੀ ਹਕੀਕਤ ਸੀ ਡੰਕੀ ਰੂਟ ਵਾਲੀ ਜਾਂ ਇਸ ਤਰੀਕੇ ਉਹਨਾਂ ਨੂੰ ਭੇਜਿਆ ਜਾਵੇਗਾ, ਉਸ ਤੋਂ ਵਾਕਿਫ ਨਹੀਂ ਕਰਵਾਇਆ ਗਿਆ। ਪਰ ਉੱਥੇ ਜਾ ਕੇ ਉਹਨਾਂ ਨੂੰ ਜ਼ਮੀਨੀ ਹਕੀਕਤ ਬਾਰੇ ਜੋ ਕਿ ਸਭ ਕੁਝ ਪਤਾ ਲੱਗਦਾ ਹੈ ਤੇ ਅੱਧ ਵਿਚਾਲੇ ਆਖਰਕਾਰ ਉਹਨਾਂ ਡਿਪੋਰਟ ਹੋ ਕੇ ਵਤਨ ਪਰਤਣਾ ਪਿਆ। ਤਾਂ ਉੱਥੇ ਮੋਹਾਲੀ ਦੇ ਪਿੰਡ ਜੌਲਾ ਕਲਾਂ ਦੇ ਪਤੀ ਪਤਨੀ ਵੀ ਡਿਪੋਰਟ ਹੋਏ ਨੇ। ਡਿਪੋਰਟ ਹੋਣ ਤੋਂ ਬਾਅਦ ਡਿਪਰੈਸ਼ਨ ਦੇ ਵਿੱਚ ਨੇ ਪਤੀ ਪਤਨੀ। 8 ਮਹੀਨੇ ਪਹਿਲਾਂ ਜੋ ਕਿ ਵਿਦੇਸ਼ ਗਏ ਸਨ, ਏਜੰਟ ਨੂੰ 80 ਲੱਖ ਰੁਪਏ ਦੇ ਕੇ ਇਹ ਵਿਦੇਸ਼ ਗਏ ਸੀ। ਕਈ ਤਰ੍ਹਾਂ ਦੇ ਹਾਲਾਤਾਂ ਦੇ ਵਿੱਚੋਂ ਲੰਘ ਕੇ ਆਖਰਕਾਰ ਅਮਰੀਕਾ ਪਹੁੰਚੇ ਸਨ, ਪਰ ਅੱਧ ਵਿਚਾਲੇ ਹੀ ਡਿਪੋਰਟ ਹੋ ਕੇ ਇਹਨਾਂ ਨੂੰ ਵਾਪਸ ਪਰਤਣਾ ਪਿਆ। ਤੇ ਇੱਕ ਇੱਕ ਕਰਕੇ ਅਸੀਂ ਉਹਨਾਂ ਸਾਰੇ ਨੌਜਵਾਨਾਂ ਦੇ, ਉਹਨਾਂ ਸਾਰੇ ਲੋਕਾਂ ਦੇ ਜਿਹੜੇ ਕਿ ਦਾਸਤਾਨ ਵੀ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ ਕਿ ਕਿਹੜੇ ਹਾਲਾਤਾਂ ਦੇ ਵਿੱਚ ਜਾਣ ਦੇ ਲਈ ਮਜਬੂਰ ਹੋਏ ਤੇ ਆਖਰਕਾਰ ਕਿਵੇਂ ਉਹਨਾਂ ਨੂੰ ਡਿਪੋਰਟ ਹੋ ਕੇ ਪਰਤਣਾ ਪਿਆ।
ਪੰਜਾਬ ਦੇ ਅੰਮ੍ਰਿਤਸਰ ਏਅਰਪੋਰਟ ਤੇ 100 ਹੋਰ 19 ਜਿਹੜੇ ਡਿਪੋਰਟ ਹੋਏ ਨੇ। ਲਗਾਤਾਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦੇ ਨਾਲ ਗੱਲਬਾਤ ਕਰਕੇ ਕਿ ਕਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਉਹ ਗਏ, ਕਿਉਂਕਿ ਕਈ ਟਰੈਵਲ ਏਜੰਟਸ ਇਸ ਤਰ੍ਹਾਂ, ਕਿਉਂਕਿ ਇੱਕ SIT ਦੇ ਵਿੱਚ ਬਣਾ ਦਿੱਤੀ ਗਈ ਹੈ ਸੀਨੀਅਰ ਅਫਸਰਾਂ ਵੱਲੋਂ, ਜਿਹਦੇ ਵਿੱਚ ਹੁਣ ਇਹ ਗੱਲ ਸਾਹਮਣੇ ਆ ਰਹੀ ਕਿ ਟਰੈਵਲ ਏਜੰਟਸ ਜਿਨ੍ਹਾਂ ਨੇ ਭੇਜਿਆ, ਉਹ ਬੜੇ ਹੀ ਸ਼ਾਤਿਰ ਤਰੀਕੇ ਦੇ ਨਾਲ ਲਾਲਚ ਦੇ ਕੇ ਜਾਂ ਝੂਠ ਬੋਲ ਕਰ ਜਿਹੜੇ ਵੀ ਉੱਥੇ ਨੌਜਵਾਨ ਗਏ ਸੀ ਜਾਂ ਲੇਡੀਜ਼ ਗਈ ਸੀ, ਉਹਨਾਂ ਨੂੰ ਉੱਥੇ ਪਹੁੰਚਾਉਣ ਦੀ ਗੱਲ ਕੀਤੀ ਗਈ ਸੀ ਲੀਗਲ ਤਰੀਕੇ ਦੇ ਨਾਲ। ਲੇਕਿਨ ਹੁਣ ਜਿਹੜੀ ਗੱਲ ਸਾਹਮਣੇ ਆ ਰਹੀ, ਹਾਲਾਂਕਿ ਕਈ FIR ਵੀ ਦੇ ਵਿੱਚ ਦਰਜ ਹੋ ਚੁੱਕੀ ਹੈ, ਮੋਹਾਲੀ ਜ਼ਿਲ੍ਹੇ ਦੀ ਅਸੀਂ ਗੱਲ ਕਰ ਲਈਏ, ਲਾਲੜੂ ਦੇ ਨਾਲ ਇੱਕ ਪਿੰਡ ਪੈਂਦਾ ਜੌਲਾ ਖੁਰਦ, ਉੱਥੇ ਦੇ ਵੀ ਇੱਕ ਹਸਬੰਡ ਵਾਈਫ ਗਏ ਸੀਗੇ। ਹਾਲਾਂਕਿ ਉਹਨਾਂ ਨੂੰ ਵੀ ਕਿਹਾ ਗਿਆ ਸੀਗਾ ਕਿ ਲੀਗਲ ਤਰੀਕੇ ਦੇ ਨਾਲ ਉਹਨਾਂ ਨੂੰ ਲੈ ਕੇ ਜਾਇਆ ਜਾਏਗਾ। ਉਹਨਾਂ ਦਾ ਪੂਰਾ ਪਰਿਵਾਰ ਸਾਡੇ ਨਾਲ ਮੌਜੂਦ ਹੈ, ਕਿਉਂਕਿ ਇਸ ਵੇਲੇ ਕਾਫੀ ਸਿਚੁਏਸ਼ਨ ਇਸ ਤਰ੍ਹਾਂ ਦੀ ਹੈ, ਕਾਫੀ ਡਿਪਰੈਸ਼ਨ ਦੇ ਵਿੱਚ ਹੈ, ਉਹ ਕੋਈ ਗੱਲਬਾਤ ਨਹੀਂ ਕਰ ਪਾ ਰਹੇ, ਲੇਕਿਨ ਉਹਨਾਂ ਦੇ ਪਰਿਵਾਰਿਕ ਮੈਂਬਰ ਜ਼ਰੂਰ ਸਾਡੇ ਨਾਲ ਜੁੜੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਜਸਵਿੰਦਰ ਜੀ, ਕਿਉਂਕਿ 119 ਹੋਰ ਪਹੁੰਚੇ ਹੈ ਔਰ ਹੁਣ ਤੱਕ ਦੀ ਕਈ ਚੀਜ਼ਾਂ ਸਾਹਮਣੇ ਆ ਰਹੀ ਹੈ ਕਿ ਕਿਸ ਤਰ੍ਹਾਂ ਲੋਕਾਂ ਨੂੰ ਝੂਠ ਬੋਲ ਕੇ ਟਰੈਵਲ ਏਜੰਟ ਵੱਲੋਂ ਜਿਹੜਾ ਹੈਗਾ ਭੇਜੇ ਗਏ, ਲੇਕਿਨ ਹੁਣ ਸਾਰੀ ਚੀਜ਼ਾਂ ਸਾਹਮਣੇ ਆ ਰਹੀਆਂ।
ਜੀ ਸਰ।
ਤੁਹਾਡੇ ਕੇਸ 'ਚ ਕੀ ਹੋਇਆ ਸੀਗਾ, ਕਿਸ ਤਰ੍ਹਾਂ ਦੀ ਗੱਲਾਂ ਜਿਹੜੀ ਹੈਗੀ ਕੀਤੀ ਗਈ ਸੀ ਟਰੈਵਲ ਏਜੰਟ ਵੱਲੋਂ?
ਸਾਨੂੰ ਤਾਂ ਸਰ ਉਹਨਾਂ ਵੱਲੋਂ ਇਹੀ ਕਿਹਾ ਗਿਆ ਸੀ ਵੀ ਅਸੀਂ ਇਹਨਾਂ ਨੂੰ ਲੀਗਲ ਤਰੀਕੇ ਨਾਲ ਭੇਜਾਂਗੇ ਜੀ, ਵੀ ਮਤਲਬ ਔਨ ਲੀਗਲ ਜਦੋਂ ਵੀਜ਼ਾ ਦਾ ਪ੍ਰੋਸੈਸ ਹੈ ਵਗੈਰਾ ਉਹੀ ਲਵਾ ਕੇ ਭੇਜਾਂਗੇ, ਵੀ ਤੁਹਾਨੂੰ ਕੋਈ ਮਤਲਬ ਦੋ ਨੰਬਰ ਵਾਲੇ ਉਹਦੇ 'ਚ ਨਹੀਂ ਭੇਜਾਂਗੇ, ਲੀਗਲ ਤਰੀਕੇ ਨਾਲ ਭੇਜਾਂਗੇ ਜੀ।
ਹੂੰ ਹੂੰ ਅੱਛਾ, ਠੀਕ ਹੈ। ਸ਼ੁਰੂਆਤ ਕਿੱਥੋਂ ਹੋਈ ਸੀ, ਕਿੰਨੇ ਕੁ ਦਿਨ ਪਹਿਲਾਂ ਹੋਈ ਸੀ, ਕਿੰਨੇ ਦਿਨ ਪਹਿਲਾਂ ਗਈ ਸੀਗੀ?
ਸ਼ੁਰੂਆਤ ਸਰ ਕਰੀਬ ਹੋਈ ਸੀ ਆਪਣੇ 8 ਸਾਲ ਕੁ ਪਹਿਲਾਂ ਹੋਈ ਸੀ ਜੀ।
ਠੀਕ ਹੈ।
ਉਦੋਂ ਕਿਹਾ ਸੀ ਵੀ ਸਾਨੂੰ ਹਫ਼ਤੇ 10 ਦਿਨ ਦਾ ਟਾਈਮ ਦੇ ਦਿਓ, ਵੀ ਹਫ਼ਤੇ 10 ਦਿਨ 'ਚ ਅਸੀਂ ਭੇਜ ਦਾਂਗੇ ਜੀ।
ਤੇ ਕਿੰਨੇ ਪੈਸੇ ਲਿੱਤੇ ਸੀਗੇ ਤੁਹਾਡੇ ਤੋਂ ਦੋਨਾਂ ਤੋਂ?
ਪੈਸੇ ਉਦੋਂ ਤਾਂ ਕੋਈ ਗੱਲਬਾਤ ਹੋਈ, ਪਹਿਲਾਂ ਤਾਂ ਪੈਸੇ ਕੋਈ ਦਿੱਤੇ ਨਹੀਂ ਹੈਗੇ।
ਅੱਛਾ,
ਅਤੇ ਉਹ ਤੋਂ ਬਾਅਦ ਥੋੜ੍ਹੇ ਥੋੜ੍ਹੇ ਕਰਕੇ ਜਿੱਦਾਂ ਜਿੱਦਾਂ ਪ੍ਰੋਸੈਸ ਚੱਲੀ ਗਿਆ ਉੱਦਾਂ ਉੱਦਾਂ ਦੇਈ ਗਏ ਉਹਨਾਂ ਨੂੰ।
ਕਿੰਨੇ ਟੋਟਲ ਪੈਸੇ ਤੁਹਾਡੇ ਦੇ ਚੁੱਕੇ ਦੋਨਾਂ ਦੇ?
ਪੈਸੇ ਤਾਂ ਸਰ 40 80 ਦੇ ਕਰੀਬ ਚਲੇ ਗਏ ਜੀ, 80 ਲੱਖ ਜੀ ਸਰ।
80 ਕਰੀਬ ਦੋ ਬੰਦਿਆਂ ਦੇ। ਤਾਂ ਇਹੀ ਕਿਹਾ ਗਿਆ ਸੀਗਾ ਕਿ ਉੱਥੇ ਜਾ ਕੇ ਨੌਕਰੀ ਜਾਂ ਫਿਰ ਹੋਰ ਚੀਜ਼ਾਂ ਜਿਹੜੀ ਹੈਗੀ ਹੈ।
ਹਾਂਜੀ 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 ਵੀ ਅਸੀਂ ਉੱਥੇ ਜੋ ਵੀ ਹੋਗਾ ਵੀ ਅਸੀਂ ਲੀਗਲ ਪ੍ਰੋਸੈਸ ਨਾਲ ਭੇਜਾਂਗੇ ਇਹਨਾਂ ਨੂੰ, ਵੀ ਇੱਦਾਂ ਦਾ ਕੋਈ ਮਤਲਬ ਦੋ ਨੰਬਰ ਵਾਲਾ ਕੁਛ ਨਹੀਂ ਹੋਊਗਾ।
ਠੀਕ ਹੈ। ਤੇ ਤੁਹਾਡਾ ਸੰਪਰਕ ਕਿਸ ਤਰ੍ਹਾਂ ਹੋਇਆ ਸੀਗਾ? ਤੁਹਾਡੇ ਮੁੰਡੇ ਨਾਲ ਹੋਇਆ ਸੀ ਸੰਪਰਕ ਜਾਂ ਤੁਹਾਡਾ ਹੋਇਆ ਸੀਗਾ ਜਿਹੜਾ ਟਰੈਵਲ ਏਜੰਟ ਹੈ?
ਟਰੈਵਲ ਏਜੰਟ ਸਰ ਉਹ ਤਾਂ ਚਲੋ ਸਾਨੂੰ ਅੱਗੇ ਤੋਂ ਅੱਗੇ ਦੱਸ ਕਿਸੇ ਨੇ ਪਾਈ ਸੀਗੀ ਅਤੇ ਤਾਂ ਕਰਕੇ ਵੀ ਅਸੀਂ ਉਹਨਾਂ ਕੋਲ ਚਲੇ ਗਏ ਜੀ।
ਹੂੰ ਹੂੰ
ਉਹ ਕਹਿੰਦੇ ਪਹਿਲਾਂ ਵੀ ਇਹਨਾਂ ਨੇ ਇੱਦਾਂ ਦਾ ਠੀਕ ਭੇਜੇ ਹੋਏ ਆ, ਵੀ ਪਹਿਲਾਂ ਮਤਲਬ ਠੀਕ ਠਾਕ ਚਲੇ ਗਏ ਉਹ, ਵੀ ਤੁਸੀਂ ਵੀ ਮਤਲਬ ਉਹਦੀ ਦੱਸ ਪਾਈ ਸੀ।
ਹੂੰ ਤੇ ਤੁਹਾਡੀ ਲਾਸਟ ਗੱਲ ਕਦ ਹੋਈ ਸੀ? ਕਿਉਂਕਿ 15 ਦਿਨ ਪਹਿਲਾਂ ਹੀ ਕਹਿ ਰਹੇ ਇੱਥੇ ਬਾਰਡਰ ਟੱਪਿਆ ਸੀ ਇਹਨਾਂ ਨੇ।
ਉੱਦਣ ਹੀ ਸਰ ਬੱਚਿਆਂ ਨਾਲ, ਤਾਂ ਬੱਚਿਆਂ ਨਾਲ ਸਾਡੀ ਜਿੱਦਣ ਉਹ ਲਾਸਟ 5 ਫਰਵਰੀ ਨੂੰ ਗੱਲ ਹੋਈ ਸੀਗੀ ਸਰ।
ਹੂੰ ਅੱਛਾ, ਤੇ ਦੱਸਿਆ ਸੀ ਕਿ ਅਸੀਂ ਪਹੁੰਚ ਗਏ।
ਹਾਂਜੀ ਸਰ। ਹਾਂਜੀ, ਉਦੋਂ ਕਹਿ ਰਹੇ ਵੀ ਇਹ ਇੱਦਾਂ ਇੱਦਾਂ ਮਤਲਬ ਅੰਦਰ ਇੰਟਰ ਕਰ ਗਏ ਜੀ।
ਅੱਛਾ, ਤੇ ਹੁਣ ਕੀ, ਕਿਉਂਕਿ ਸਿਚੁਏਸ਼ਨ ਕੀ ਹੈ ਹੁਣ ਇੱਥੇ ਪਹੁੰਚ ਚੁੱਕੇ ਘਰ, ਕਿਸ ਤਰ੍ਹਾਂ ਦਾ?
ਹਾਂਜੀ ਸਰ। ਸਿਚੁਏਸ਼ਨ ਸਰ ਹੁਣ ਉਹ ਥੋੜ੍ਹਾ ਜਿਹਾ ਕਲੀਟੀ ਮਤਲਬ ਉਹ ਨਾ ਡਿਪਰੈਸ਼ਨ 'ਚ ਹੈ, ਟੈਨਸ਼ਨ 'ਚ ਹੈ ਬਹੁਤ ਜ਼ਿਆਦਾ, ਵੀ ਤਾਂ ਕਰਕੇ ਕੁਛ ਮਤਲਬ ਕੁਛ ਬੋਲਣ ਦੀ ਉਹਦੇ 'ਚ ਨਹੀਂ ਹੈਗੇ ਉਹ।
ਹੂੰ ਅੱਛਾ। ਕੁਝ ਦੱਸਿਆ ਹੋਵੇ ਕਿ ਕਿਸ ਤਰ੍ਹਾਂ ਦੇ ਹਾਲਾਤ ਉੱਥੇ ਰਹੇ, ਕਿਸ ਤਰ੍ਹਾਂ ਉਹਨਾਂ ਨੇ ਕ੍ਰਾਸ ਕੀਤਾ?
ਹਾਲਾਤ ਤਾਂ ਚਲੋ ਜਿਹੋ ਜਿਹੇ ਸਰ ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਦੇ ਸੀਗੇ ਉਹ ਇੱਥੋਂ ਮਤਲਬ ਕਈ ਘੰਟਿਆਂ ਜਦੋਂ ਦੱਸ ਰਹੇ ਵੀ ਇੱਦਾਂ ਤਾਂ ਅਸੀਂ ਆਏ ਹਾਂ, ਕਿਤੇ ਠੀਕ ਸੀਗਾ, ਸੌਖਾ ਸੀਗਾ, ਟਰੈਵਲਿੰਗ ਹੈ ਸੀ, ਕਿਤੇ ਕਿਤੇ ਮਤਲਬ ਕਿਸ ਤਰ੍ਹਾਂ ਉਸ ਤਰ੍ਹਾਂ ਜਿਸ ਤਰ੍ਹਾਂ ਪੈਦਲ ਪੂਦਲ ਚੱਲ ਗਏ, ਜੋ ਵੀ ਪ੍ਰੋਸੈਸ ਹੈਗਾ ਇੱਦਾਂ ਇਸ ਤਰ੍ਹਾਂ ਤਰ੍ਹਾਂ ਪਹੁੰਚੇ ਜੀ ਉਹ।
ਹੂੰ ਕਿਉਂਕਿ ਉਹਨਾਂ ਦੇ ਨਾਲ ਲੇਡੀਜ਼ ਵੀ ਸੀ ਤਾਂ ਕਾਫੀ ਔਖਾ ਹੋ ਜਾਂਦਾ ਹੈ, ਕਿਉਂਕਿ ਚਲੋ ਨੌਜਵਾਨ ਮੁੰਡੇ ਹੁੰਦੇ 21 ਸਾਲ 22 ਸਾਲ ਦੇ, ਲੇਕਿਨ ਲੇਡੀ ਨਾਲ ਹੋਵੇ ਤਾਂ ਕਾਫੀ ਮੁਸ਼ਕਿਲ ਹੁੰਦੀ ਹੈ।
ਹਾਂਜੀ ਸਰ। ਹਾਂਜੀ, ਮੁਸ਼ਕਿਲਾਂ ਤਾਂ ਕਾਫੀ ਆਈਆਂ ਸਰ।
ਹੂੰ
ਚਲ ਇਹਦੇ ਵੀ ਫੋਨ ਫੋਨ 'ਤੇ ਸੰਪਰਕ ਹੋਈ ਜਾਂਦਾ ਸੀਗਾ ਜੀ, ਦੱਸੀ ਜਾਂਦੇ ਵੀ ਹੁਣ ਇੱਥੇ ਆ ਇੱਦਾਂ ਪਹੁੰਚ ਗਏ, ਇੱਦਾਂ ਪਹੁੰਚ ਗਏ ਜੀ।
ਹੂੰ ਹੂੰ
ਅਤੇ ਬਸ 5 ਤਰੀਕ ਤੋਂ ਬਾਅਦ ਫਿਰ ਉਹ ਤੋਂ ਬਾਅਦ ਨਹੀਂ ਗੱਲ ਹੋਈ ਜੀ, 5 ਫਰਵਰੀ ਤੋਂ।
ਠੀਕ ਹੈ, ਤੁਹਾਨੂੰ ਕਦ ਪਤਾ ਲੱਗਿਆ ਕਿ ਫਿਰ ਇਹਨਾਂ ਨੂੰ ਡਿਪੋਰਟ ਕਰ ਰਹੇ?
ਇਹ ਸਾਨੂੰ ਕੱਲ੍ਹ ਮੀਡੀਆ ਰਾਹੀਂ ਪਤਾ ਲੱਗਿਆ ਜੀ, 12:30 ਇੱਕ ਵਜੇ ਜੀ।
ਅੱਛਾ ਅੱਛਾ, ਕਿ ਇਹਨਾਂ ਦਾ ਵੀ ਨਾਂ ਹੈਗਾ ਉਹਦੇ 'ਚ?
ਹਾਂਜੀ ਸਰ। ਹਾਂਜੀ, ਵੀ ਜਿਹੜੀ ਕਹਿੰਦੇ ਇੱਦਾਂ ਦਾ ਲਿਸਟ ਹੋਈ ਹੈ, ਆਊਟ ਹੋਈ ਹੈ ਉੱਧਰੋਂ, ਵੀ ਇਹਨਾਂ ਦਾ ਤੁਹਾਡੇ ਬੱਚਿਆਂ ਦਾ ਵੀ ਨਾਂ ਹੈਗਾ ਉਹਦੇ 'ਚ।
ਹੂੰ ਹੂੰ ਤੇ ਤੁਸੀਂ ਗਏ ਸੀ ਲੈਣ ਵਾਸਤੇ?
ਹਾਂਜੀ, ਮੈਂ ਗਿਆ ਸੀਗਾ ਜੀ ਲੈਣ, ਪਰਿਵਾਰਕ ਮੈਂਬਰ ਗਏ ਸੀ ਆਪਣੇ ਨਾਲ, ਉੱਥੇ ਗਏ ਜੀ।
ਅੱਛਾ, ਤੁਸੀਂ ਗਏ ਸੀਗੇ। ਤੁਸੀਂ ਹੁਣ ਕੀ ਡਿਮਾਂਡ ਕਰਦੇ ਹੋ? ਕਿਉਂਕਿ ਸਰਕਾਰ ਵੱਲੋਂ ਵੀ ਕੱਲ੍ਹ ਉੱਥੇ ਪਹੁੰਚੇ ਸੀ ਮੰਤਰੀ, ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਕਿਹਾ ਗਿਆ ਹੈ ਕਿ ਅਸੀਂ ਟਰੈਵਲ ਏਜੰਟ ਦੇ ਖਿਲਾਫ ਵੀ ਕਾਰਵਾਈ ਕਰਾਂਗੇ।
ਜੀ ਸਰ। ਹਾਂਜੀ ਸਰ, ਸਰਕਾਰ ਮਾਨਯੋਗ ਭਗਵੰਤ ਮਾਨ ਜੀ ਸਰਕਾਰ ਵੱਲੋਂ ਸਾਨੂੰ ਮਤਲਬ ਪੂਰਾ ਦਿੱਤਾ ਗਿਆ, ਵਿਸ਼ਵਾਸ ਦਿੱਤਾ ਗਿਆ ਜੀ ਵੀ ਜੋ ਤੁਸੀਂ ਚਾਹੋਗੇ, ਜਿਸ ਤਰ੍ਹਾਂ ਵੀ ਉਹ ਕਹੋਗੇ, ਤੁਹਾਡਾ ਵੀ ਅਸੀਂ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ ਜੀ।
ਹੂੰ
ਇਹ ਸਾਡੀ ਸਰ CM Bhagwant Mann Sahib ji ਦੀ ਸਰਕਾਰ ਜੀ ਨੂੰ ਇਹੀ ਬੇਨਤੀ ਹੈ ਸਰ ਵੀ ਜੋ ਸਾਡੇ ਨਾਲ ਜਿੱਦਾਂ ਵੀ ਚਲੋ ਜੋ ਹੋਇਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਜੀ।
ਹੂੰ ਹੂੰ ਕਿਉਂਕਿ ਸਰ ਰਕਮ ਛੋਟੀ ਨਹੀਂ ਹੈ, ਬਹੁਤ ਵੱਡੀ ਰਕਮ ਹੈ, 80 ਲੱਖ ਛੋਟ ਘੱਟ ਘੱਟ ਨਹੀਂ ਹੁੰਦੇ।
ਹਾਂਜੀ ਸਰ। ਹਾਂਜੀ ਸਰ, ਬਹੁਤ ਮਤਲਬ ਅਸੀਂ ਬਹੁਤ ਸਾਨੂੰ ਪਤਾ ਕਿਵੇਂ ਅਸੀਂ ਇਕੱਠੇ ਕਰੇ ਪੈਸੇ, ਕਿਤੋਂ ਕਰਜ਼ੇ ਤੋਂ ਕਰਜ਼ਾ ਲਿਆ, ਕਿਸੇ ਉਧਾਰ ਫੜੇ, ਕਿਸੇ ਤੋਂ ਕਿਸ ਤਰ੍ਹਾਂ ਵੀ, ਮਤਲਬ ਬਹੁਤ ਔਖੇ ਮੁਸ਼ਕਿਲ ਨਾਲ ਅਸੀਂ ਇੰਨੇ ਮਤਲਬ ਪੈਸੇ ਇਕੱਠੇ ਕਰੇ ਸਰ।
ਹੂੰ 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 ਕਿਉਂਕਿ ਕਾਫੀ ਔਖਾ ਹੁੰਦਾ ਹੈ।
ਹਾਂਜੀ ਸਰ, ਹਾਂਜੀ।
ਲੇਕਿਨ ਜਸਵਿੰਦਰ ਜੀ, ਤੁਸੀਂ ਤਾਂ ਖੁਦ ਪੁਲਿਸ ਮੁਲਾਜ਼ਮ ਹੋ, ਤੁਹਾਨੂੰ ਥੋੜ੍ਹਾ ਜਿਹਾ ਵੈਰੀਫਾਈ ਕੀਤਾ ਤੁਸੀਂ ਕਿ ਕਿਸ ਤਰ੍ਹਾਂ ਭੇਜ ਰਹੇ ਜਾਂ ਫਿਰ ਜਲਦੀ ਜਲਦੀ 'ਚ ਹੀ ਹੋਇਆ ਸਾਰਾ?
ਨਹੀਂ ਸਰ, ਪਹਿਲਾਂ ਇੱਕ ਦੋ ਵਾਰ ਪਹਿਲਾਂ ਵੀ ਕਾਫੀ ਮਤਲਬ ਪਹਿਲਾਂ ਵੀਜ਼ਾ ਪ੍ਰੋਸੈਸ ਅਪਲਾਈ ਕਰਿਆ ਸੀਗਾ, ਉਦੋਂ ਨਹੀਂ ਗੱਲ ਬਣੀ ਫਿਰ।
ਠੀਕ ਹੈ, ਬਣੀ ਨਹੀਂ ਗੱਲ।
ਪਰ ਇਹਦੇ ਨਾਲ ਵੀ ਸਾਡੀ ਇਹੀ ਗੱਲ ਹੋਈ ਸੀ ਵੀ ਇੱਦਾਂ ਸਾਡਾ ਲੀਗਲ ਪ੍ਰੋਸੈਸ ਹੈ, ਕੋਈ ਉਹ ਨਹੀਂ ਵੀ ਪਹਿਲਾਂ ਅਸੀਂ ਜਿੱਦਾਂ ਗੁੰਮਰਾਹ ਕੀਤਾ ਗਿਆ ਸਰ।
ਯਾਨੀ ਕਿ ਤੁਹਾਨੂੰ ਗੁੰਮਰਾਹ ਕੀਤਾ ਗਿਆ। ਹੂੰ
ਸਾਨੂੰ ਤਾਂ ਬਲਾਸਟ ਬਾਅਦ 'ਚ ਪਤਾ ਆ ਕੇ ਲੱਗਿਆ ਵੀ ਇੱਦਾਂ ਦਾ ਭੇਜ ਰਹੇ ਹੈ, ਵੀ ਸਾਨੂੰ ਨਹੀਂ ਪਤਾ, ਸਾਨੂੰ ਤਾਂ ਇਹ ਕਹਿੰਦੇ ਵੀ ਲੀਗਲ ਪ੍ਰੋਸੈਸ ਹੈ ਬਿਲਕੁਲ ਵੀ।
ਹੂੰ ਕਿਉਂਕਿ ਡੰਕੀ ਦਾ ਜਿਹੜਾ ਪ੍ਰੋਸੈਸ ਹੈ ਹੁਣ, ਜਿੱਦਾਂ ਤੁਸੀਂ ਕਿਹਾ ਕਿ ਥੋੜ੍ਹੇ ਥੋੜ੍ਹੇ ਪੈਸੇ ਜਿਹੜੇ ਹੈਗੇ, ਜੇ ਨਹੀਂ ਜੋ ਕੋਈ ਪਾਉਂਦਾ ਉਹਨੂੰ ਤਾਂ ਬੰਦ ਕਰ ਦਿੰਦੇ, ਕਰੰਟ ਵੀ ਲਾਉਂਦੇ, ਕਿਉਂਕਿ ਪਹਿਲਾਂ ਵੀ ਗੱਲ ਹੋਈ ਸਾਡੀ ਡਿਪੋਰਟ ਜਿਹੜੇ ਆਏ ਸੀਗੇ, ਤੇ ਜਿੰਨੇ ਜਿੰਨੇ ਪੈਸੇ ਦਿੰਦੇ ਰਹੇ, ਮੰਗਦੇ ਰਹੇ, ਉਹ ਦਿੰਦੇ ਰਹੇ ਤੁਸੀਂ?
ਜੀ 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 ਸਰ, ਜੀ ਜੀ। ਹਾਂਜੀ, ਅਸੀਂ ਜਿੱਦਾਂ ਜਿੱਦਾਂ ਉਹਨਾਂ ਨੇ ਉੱਦਾਂ ਉੱਦਾਂ ਆਪਣੇ ਦੱਸੀ ਗਿਆ, ਉੱਦਾਂ ਉੱਦਾਂ ਤੋਂ ਪੈਸੇ ਦਈ ਗਏ ਜੀ ਅਸੀਂ।
ਪੈਸੇ ਜਿਹੜੇ ਹੈਗੇ ਅਕਾਊਂਟ 'ਚ ਦਿੱਤੇ ਤੁਸੀਂ ਜਾਂ ਕਿਸ ਤਰ੍ਹਾਂ ਤੁਸੀਂ ਪੇਮੈਂਟ ਕੀਤੀ ਹੈ?
ਕੁਛ ਅਕਾਊਂਟ 'ਚ ਵੀ, ਕੁਛ ਉੱਦਾਂ ਵੀ ਵੈਸੇ ਵੀ ਆਪਣਾ ਜੀ ਕੈਸ਼ ਵੀ। ਹਾਂਜੀ।
ਤੇ ਉੱਥੇ ਕੋਈ ਨੌਕਰੀ ਲਾਉਣ ਦੀ ਗੱਲ ਕੀਤੀ ਗਈ ਸੀ ਟਰੈਵਲ ਏਜੰਟ ਵੱਲੋਂ ਜਾਂ ਕਿਸ ਤਰ੍ਹਾਂ ਤੁਹਾਨੂੰ ਕਿਹਾ ਸੀਗਾ ਕੁਛ ਆਈਡੀਆ?
ਟਰੈਵਲ ਏਜੰਟ ਤਾਂ ਸਰ ਇਹੀ ਕਿਹਾ ਹੈਗਾ ਵੀ ਇਹਨਾਂ ਨੂੰ ਇੱਦਾਂ ਇੱਦਾਂ ਅਸੀਂ ਸੇਫ ਉੱਥੇ ਮਤਲਬ ਐਂਟਰ ਕਰਾ ਦਾਂਗੇ ਜੀ।
ਅੱਛਾ, ਤੇ ਹੁਣ ਆਏ ਆ ਘਰ, ਕੋਈ ਗੱਲਬਾਤ ਹੋਈ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਹਸਬੈਂਡ ਵਾਈਫ ਨੇ ਦੋਨੋਂ?
ਹਾਂਜੀ। ਬਸ ਅਜੇ ਤਾਂ ਕੁਛ ਸਰ ਉਹ ਜ਼ਿਆਦਾਤਰ ਬੋਲ ਚੱਲ ਨਹੀਂ ਰਹੇ ਹੈਗੇ, ਡਿਪਰੈਸ਼ਨ 'ਚ ਅਸੀਂ ਬੁਲਾਉਣ ਬੁਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਅਜੇ ਬਿਲਕੁਲ ਹੀ ਇੱਦਾਂ ਹੀ ਮਤਲਬ ਗੁੰਮਸ਼ੁੰਮ ਹੈ ਜੀ।
ਅੱਛਾ, ਤੇ ਕਿੰਨੇ ਕਿੰਨੇ ਕੁ ਦਿਨ ਪਹਿਲਾਂ, 8 ਮਹੀਨੇ ਪਹਿਲਾਂ ਗਏ ਸੀਗੇ? ਮੈਨੂੰ 8 ਮਹੀਨੇ ਲੱਗ ਉਹ ਦੱਸਿਆ ਕਿ ਕਿਹੜੀ ਕਿਹੜੀ ਕੰਟਰੀਜ਼ ਤੋਂ ਹੁੰਦੇ ਹੋਏ ਗਏ ਨੇ, ਕੁਛ ਆਈਡੀਆ ਦੱਸਿਆ ਉਹਨਾਂ ਨੇ?
ਹਾਂ, ਕਰੀਬ ਸਰ 8-9 ਮਹੀਨੇ ਪਹਿਲਾਂ ਜੀ, ਮਈ ਮਹੀਨੇ। ਸਾਨੂੰ ਜਿੱਦਾਂ ਸਰ ਫੋਨ 'ਤੇ ਸੰਪਰਕ ਹੁੰਦਾ ਸੀਗਾ, ਉੱਦਾਂ ਉੱਦਾਂ ਦੱਸੀ ਗਏ ਵੀ ਪੰਜ ਚਾਰ ਕੰਟਰੀਆਂ ਦੇ ਮਤਲਬ ਦੱਸਦੇ ਆ, ਉਹ ਨਾਂ ਦੱਸਦੇ ਆ।
ਹੂੰ ਅੱਛਾ।
ਅਤੇ ਜਿੱਦਾਂ ਫਿਰ ਉਹਨਾਂ ਦੇ ਫੋਨ ਆਉਂਦੇ, ਉਹਨਾਂ ਦਾ ਪਤਾ ਲੱਗਦਾ ਸੀਗਾ ਜੀ।
ਯਾਨੀ ਕਿ ਅੱਗੇ ਤੋਂ ਅੱਗੇ ਜਿਹੜਾ ਅੱਗੇ ਤੋਂ ਅੱਗੇ ਕਾਫੀ।
ਹਾਂਜੀ, ਜੋ ਉਹਨਾਂ ਦਾ ਪ੍ਰੋਸੈਸ ਹੁੰਦਾ ਜੀ ਉਹਨਾਂ ਦਾ। ਪਰ ਸਾਨੂੰ ਤਾਂ ਪਹਿਲਾਂ ਇਹੀ ਕਿਹਾ ਸੀ ਵੀ ਇੱਦਾਂ ਇੱਦਾਂ ਅਸੀਂ ਉਹਦੇ 'ਚ ਭੇਜਾਂਗੇ ਜੀ, ਵੀ ਜਿੱਦਾਂ ਮਤਲਬ ਲੀਗਲ ਪ੍ਰੋਸੈਸ ਨਾਲ ਭੇਜਾਂਗੇ।
ਯਾਨੀ ਹੁਣ ਸਾਰੀ ਚੀਜ਼ਾਂ ਹੀ ਆ ਰਹੀਆਂ ਕਿ ਲੀਗਲ ਪ੍ਰੋਸੈਸ ਦੀ ਗੱਲ ਕਰਕੇ ਇਲੀਗਲ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਭੇਜਿਆ ਜਾ ਰਿਹਾ ਸੀ।
ਹਾਂ, ਲੀਗਲ। ਜੀ ਸਰ, ਜੀ ਜੀ, ਹਾਂਜੀ ਸਰ।
ਤੇ ਬਹੁਤ ਸਾਰੀ ਚੀਜ਼ਾਂ, ਹਾਲਾਂਕਿ ਪਰਿਵਾਰਿਕ ਮੈਂਬਰਸ ਨੇ, ਲਗਾਤਾਰ ਅਸੀਂ ਕੋਸ਼ਿਸ਼ ਕਰ ਰਹੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ, ਕਿਉਂਕਿ ਜਿਹੜਾ ਹਸਬੰਡ ਵਾਈਫ ਇੱਥੇ ਪਹੁੰਚੇ ਨੇ, ਉਹ ਕਾਫੀ ਡਿਪਰੈਸ਼ਨ ਦੇ ਵਿੱਚ ਨੇ। ਹੁਣ ਜਿੰਨੇ ਵੀ ਡਿਪੋਰਟੀਜ਼ ਆਏ ਨੇ, ਉਹਦੇ ਵਿੱਚ ਇੱਕ ਗੱਲ, ਕਿਉਂਕਿ SIT ਦੇ ਵਿੱਚ ਜਿਹੜੀ ਬਣਾਈ ਗਈ ਹੈ ਸੀਨੀਅਰ ਅਫਸਰਾਂ ਦੀ ਸੁਪਰਵਿਜ਼ਨ ਦੇ ਵਿੱਚ, ਉਹਦੇ ਵਿੱਚ ਟਰੈਵਲ ਏਜੰਟਸ ਦੇ ਖਿਲਾਫ ਮਾਮਲੇ ਵੀ ਦਰਜ ਹੋ ਰਹੇ ਨੇ। ਹਾਲਾਂਕਿ ਪਰਿਵਾਰ ਕਾਫੀ ਕਹਿ ਸਕਦੇ ਹਾਂ ਕਿ ਕਿਸ ਤਰ੍ਹਾਂ ਉਹਨਾਂ ਨੇ ਪੂਰੀ ਇਕੱਠਾ ਕੀਤਾ ਪੈਸਾ, ਉਹਦੇ ਵਿੱਚ ਕਿਸ ਤਰ੍ਹਾਂ ਉਹਨਾਂ ਨੇ ਕਿਸੇ ਤੋਂ ਲਿੱਤਾ, ਜਿੱਦਾਂ ਜਸਵਿੰਦਰ ਜੀ ਵੀ ਕਹਿ ਰਹੇ ਸੀਗੇ ਕਿ ਕਾਫੀ 80 ਲੱਖ ਬਹੁਤ ਜ਼ਿਆਦਾ ਹੁੰਦੇ ਔਰ ਪਰਿਵਾਰਿਕ ਮੈਂਬਰ ਇਸ ਟਾਈਮ ਕਾਫੀ ਡਿਪਰੈਸ਼ਨ ਦੇ ਵਿੱਚ ਨੇ। ਅਚਾਨਕ ਇਹ ਪਤਾ ਲੱਗਣਾ ਕਿ ਉਹਨਾਂ ਦਾ ਵੀ ਲਿਸਟ ਤੇ ਨਾਂ ਹੈ ਔਰ ਕੱਲ੍ਹ ਹੀ ਇਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦਾ ਬੇਟਾ ਤੇ ਉਹਨਾਂ ਦੀ ਨੂੰਹ ਉਹ ਵੀ ਆ ਰਹੇ ਇਸ ਲਿਸਟ ਦੇ ਵਿੱਚ ਹੈਗੇ। ਹਾਲਾਂਕਿ ਅੱਜ ਵੀ ਇੱਕ ਜਿਹੜਾ ਹੈਗਾ ਉਹ ਪਹੁੰਚ ਰਿਹਾ ਜਹਾਜ਼, ਉਹਦੇ ਵਿੱਚ ਵੀ, ਲੇਕਿਨ ਇਸ ਤਰ੍ਹਾਂ ਦੀ ਕਈ ਚੀਜ਼ਾਂ ਹੁਣ ਇਨਵੈਸਟੀਗੇਸ਼ਨ 'ਚ ਵੀ ਆ ਰਹੀਆਂ ਔਰ ਟਰੈਵਲ ਏਜੰਟਸ ਦੇ ਖਿਲਾਫ ਲਗਾਤਾਰ ਕਾਰਵਾਈ ਵੀ ਕੀਤੀ ਜਾ ਰਹੀ, ਲੇਕਿਨ ਹੋਰ ਵੀ ਅਜੇ ਲਿਸਟ 'ਚ ਨਾਂ ਨੇ ਜਿਨ੍ਹਾਂ ਨੂੰ ਵਾਪਸ ਲਿਆ ਜਾ ਰਿਹਾ ਹੈ। ਤੇ ਹੁਣ ਦੇਖਣਾ ਹੋਵੇਗਾ ਸਰਕਾਰ ਵੱਲੋਂ ਜਿਹੜੀ ਕਿਹਾ ਗਿਆ ਹੈ ਕਿ ਕਿਸ ਤਰ੍ਹਾਂ ਦੀ ਚੀਜ਼ਾਂ, ਕਿਸ ਤਰ੍ਹਾਂ ਉਹਨਾਂ ਨੂੰ ਪੁਆਇੰਟ ਆਊਟ ਕਰਕੇ ਉਹਨਾਂ ਦੀ ਮਦਦ ਜਿਹੜੀ ਹੈ ਕੀਤੀ ਜਾਂਦੀ ਹੈ, ਟਰੈਵਲ ਏਜੰਟਸ ਤੋਂ ਪੈਸਾ ਜਿਹੜਾ ਹੈਗਾ ਉਹ ਵਾਪਸ ਦਿਲਾਇਆ ਜਾਂਦਾ। ਮੋਹਾਲੀ ਤੋਂ ਕੈਮਰਾਮੈਨ ਸਨਪ੍ਰੀਤ ਸਿੰਘ ਨਾਲ ਮਨੋਜ ਰਾਠੀ, news18 punjab.
ਤਾਂ ਉੱਥੇ ਅਮਰੀਕਾ ਤੋਂ ਡਿਪੋਰਟ ਹੋਏ ਰਾਜਪੁਰਾ ਦੇ ਦੋ ਚਚੇਰੇ ਭਰਾ ਗ੍ਰਿਫਤਾਰ ਕਰ ਲਏ ਗਏ ਨੇ। ਪਟਿਆਲਾ ਪੁਲਿਸ ਨੇ ਅੰਮ੍ਰਿਤਸਰ ਏਅਰਪੋਰਟ ਤੋਂ ਇਹਨਾਂ ਨੂੰ ਕਾਬੂ ਕਰ ਲਿਆ। ਯੂਐਸ ਮਿਲਟਰੀ ਜਹਾਜ਼ ਤੋਂ ਬਾਹਰ ਨਿਕਲਦਿਆਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਕਤਲ ਦੇ ਮਾਮਲੇ ਦੇ ਵਿੱਚ ਦਰਅਸਲ ਦੋਵੇਂ ਲੋੜੀਂਦੇ ਸਨ। ਪਰਿਵਾਰ ਨੇ ਕਰਜ਼ਾ ਚੁੱਕ ਕੇ ਇਹਨਾਂ ਨੂੰ ਵਿਦੇਸ਼ ਭੇਜਿਆ ਸੀ। ਹਾਲਾਂਕਿ ਪਰਿਵਾਰ ਦਾ ਇਲਜ਼ਾਮ ਹੈ ਕਿ ਉਹਨਾਂ ਦੇ ਬੱਚਿਆਂ ਨੂੰ ਝੂਠੇ ਕੇਸ ਦੇ ਵਿੱਚ ਫਸਾਇਆ ਜਾ ਰਿਹਾ ਹੈ। ਤਾਂ ਅਮਰੀਕਾ ਤੋਂ ਡਿਪੋਰਟ ਹੋਏ ਰਾਜਪੁਰਾ ਦੇ ਦਰਅਸਲ ਦੋ ਚਚੇਰੇ ਭਰਾ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਕਿ ਜਦੋਂ ਹੀ ਫਲਾਈਟ ਅੰਮ੍ਰਿਤਸਰ ਲੈਂਡ ਹੋਈ ਤਾਂ ਇਸ ਦੇ ਬਾਅਦ ਤੁਰੰਤ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ। ਦੋਵੇਂ ਚਚੇਰੇ ਭਰਾਵਾਂ ਨੂੰ ਗ੍ਰਿਫਤਾਰ ਕੀਤਾ ਗਿਆ। ਜੋ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆਈ ਕਿ ਕਤਲ ਦੇ ਮਾਮਲੇ ਦੇ ਵਿੱਚ ਇਹ ਦੋਵੇਂ ਚਚੇਰੇ ਭਰਾ ਪੁਲਿਸ ਨੂੰ ਲੋੜੀਂਦੇ ਸਨ।
ਨਹੀਂ ਆ ਰਹੇ ਜੀ, ਸਾਨੂੰ ਪਤਾ ਲੱਗਾ ਜੀ ਸਵੇਰੇ ਵੀ ਪੁਲਿਸ ਲੈ ਗਈ ਉਹਨਾਂ ਨੂੰ। ਉਹਨਾਂ ਦਾ ਜਿਹੜਾ ਝੂਠਾ ਮੁਕੱਦਮਾ ਪਿਆ ਹੋਇਆ ਸੀ ਕੋਈ, ਉਹਦੇ ਕਰਕੇ ਪੁਲਿਸ ਲੈ ਗਈ। ਸਾਨੂੰ ਕੋਈ ਪਤਾ ਨਹੀਂ। ਸਾਨੂੰ ਇਹ ਸੀ ਉਮੀਦ ਵੀ ਅੱਜ ਸਾਡੇ ਬੱਚੇ ਸਾਡੇ ਘਰ ਆ ਜਾਣਗੇ, ਪਰ ਆਏ ਨਹੀਂ।
ਕਿੰਨੇ ਕੁ ਪੈਸੇ ਲੱਗ ਗਏ ਸੀਗੇ?
1 ਕਰੋੜ 20 ਲੱਖ।
ਤਾਂ ਏਜੰਟ ਨੇ ਤੁਹਾਨੂੰ ਇਹ ਕਿਹਾ ਸੀ ਵੀ ਮੈਂ ਸਿੱਧਾ ਭੇਜੂੰਗਾ ਜਾਂ?
ਹਾਂਜੀ, ਇਹੀ ਕਿਹਾ ਸੀ ਵੀ ਸਿੱਧਾ ਭੇਜਾਂਗੇ, ਪਰ ਜੰਗਲਾਂ ਦੇ ਰਾਹੀਂ ਲੈ ਕੇ ਗਿਆ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰਕਾਰ ਨੂੰ ਤਾਂ ਇਹੀ ਅਪੀਲ ਹੈ ਜੀ, ਸਾਡੇ ਬੱਚੇ ਸਾਨੂੰ ਮਿਲ ਜਾਣ।
ਜਿਹੜਾ ਝੂਠਾ ਕੇਸ ਪਿਆ ਹੈਗਾ, ਕਿੰਨੀ ਕੁ ਦੇਰ ਦਾ ਸੀਗਾ ਜੀ?
ਇਹ ਵੀ ਸਾਲ ਕੁ ਪਹਿਲਾਂ ਦਾ ਸੀ ਜੀ, ਕੋਈ ਮੁੰਡਿਆਂ ਨੇ ਕੀਤਾ ਸੀ, ਉਹਦੇ ਵਿੱਚ ਇਹਨਾਂ ਦਾ ਨਾਂ ਆ ਗਿਆ ਸੀ। ਸਾਡੀ ਗੱਡੀ ਕਰਕੇ ਆ ਗਿਆ ਸੀ, ਗੱਡੀ ਦੇ ਕੇ ਪੁਲਿਸ ਨੇ ਕਰਤਾ ਸੀ। ਗੱਡੀ ਸਾਡੇ ਘਰੋਂ ਬਰਾਮਦ ਹੋਈ ਹੈ।
ਤੁਸੀਂ ਪਹਿਲਾਂ ਵੀ ਛਡਾਉਣ ਦੀ ਕੋਸ਼ਿਸ਼ ਕੀਤੀ ਸੀ ਬੱਚੇ ਨੂੰ ਵਿੱਚੋਂ ਨਾਮ ਕਟਾਉਣ ਦੀ?
ਨਹੀਂ ਜੀ, ਅਸੀਂ ਕੋਸ਼ਿਸ਼ ਨਹੀਂ ਕੀਤੀ। ਸਾਡੇ ਬੱਚੇ ਬਾਹਰ ਹੀ ਚਲੇ ਗਏ ਸੀ।
ਕਿੰਨਾ ਕੁ ਪੈਸਾ ਲਾਤਾ ਸੀਗਾ ਜੀ?
ਸਾਡਾ ਲੱਗ ਗਿਆ ਜੀ 1 ਕਰੋੜ 20 ਲੱਖ। ਸਾਡੀ ਸਾਰੀ ਜ਼ਮੀਨ ਵਿਕ ਗਈ ਹੈ, ਘਰ ਵੀ ਗਹਿਣੇ ਪਿਆ, ਸੋਨਾ ਗਹਿਣੇ ਪਿਆ, ਕੁਛ ਵੀ ਪੱਲੇ ਨਹੀਂ ਹੈ।
ਤੇ ਹੁਣ ਘਰ ਦੇ ਫਿਰ ਰੋਟੀ ਪਾਣੀ ਦਾ ਖਰਚਾ ਕਿੱਦਾਂ ਚੱਲੂਗਾ?
ਚੱਲੀ ਜਾਂਦਾ ਜੀ, ਡਰਾਈਵਰੀ ਕਰਦੇ ਆ 8-10 ਹਜ਼ਾਰ 'ਚ।
ਘਰ ਦੀ ਹਾਲਤ ਕਿਸ ਤਰੀਕੇ ਦੀ ਹੈ?
ਬਹੁਤ ਮਾੜੀ ਹੈ।
ਕੀ ਮਤਲਬ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰ, ਭਗਵੰਤ ਮਾਨ ਸਰਕਾਰ ਵੱਲੋਂ ਸਾਡੀ ਇਹੀ ਅਪੀਲ ਹੈ ਜੀ, ਸਾਡੇ ਬੱਚੇ ਸਾਨੂੰ ਸੌਂਪੇ ਜਾਣ, ਏਜੰਟਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ। ਸਾਡਾ 1 ਕਰੋੜ 20 ਲੱਖ ਹੈ, ਅਸੀਂ ਘੱਟੋ ਘੱਟ ਜੇ ਜ਼ਮੀਨ ਤਾਂ ਵਾਪਸ ਲੈ ਨਹੀਂ ਸਕਦੇ, ਰੇਟ ਬਹੁਤ ਹਾਈ ਹੋ ਗਏ ਨੇ, ਘੱਟੋ ਘੱਟ ਅਸੀਂ ਆਪਣਾ ਕਰਜ਼ਾ ਕੁਰਜ਼ਾ ਦਾ।
ਔਰ ਇਹ ਮੁੱਦਾ ਜਿਹੜਾ ਪਿਛਲੀ ਵਾਰੀ ਵੀ ਜਦੋਂ ਇਲੈਕਸ਼ਨ ਸੀ ਦਿੱਲੀ ਦੇ ਵਿੱਚ, ਉਦੋਂ ਵੀ ਜਹਾਜ਼ ਇੱਕ ਇੱਥੇ ਅੰਮ੍ਰਿਤਸਰ ਉਤਰਿਆ ਸੀ। ਅਸੀਂ ਪਾਰਲੀਮੈਂਟ ਦੇ ਵਿੱਚ ਚੁੱਕਿਆ ਸਾਡੇ ਮਾਨਯੋਗ ਲੀਡਰ ਆਫ ਆਪੋਜੀਸ਼ਨ ਰਾਹੁਲ ਗਾਂਧੀ ਜੀ ਦੀ ਰਹਿਨੁਮਾਈ ਦੇ ਹੇਠ, ਔਰ ਅਸੀਂ ਸਿੰਬੋਲਿਕ ਤੌਰ ਤੇ ਦੇਸ਼ ਨੂੰ ਔਰ ਜਿੱਥੇ ਦੱਸਿਆ, ਉੱਥੇ ਅਸੀਂ ਸਰਕਾਰ ਨੂੰ ਸਵਾਲ ਕੀਤੇ ਕਿ ਸਰਕਾਰ ਜਿਸ ਤਰੀਕੇ ਨਾਲ ਉਹਨਾਂ ਨੂੰ ਲਿਆਂਦਾ ਗਿਆ, ਹਿਊਮਿਲੇਸ਼ਨ ਹੋਈ ਹੈ, ਬੰਨ੍ਹ ਕੇ ਬੇੜੀਆਂ ਪੈਰਾਂ ਦੇ ਵਿੱਚ ਔਰ ਹੱਥਾਂ ਦੇ ਵਿੱਚ, ਇਹਦੇ ਤੇ ਸਰਕਾਰ ਚਿੰਤਾ ਕਰੇ, ਪ੍ਰਾਈਮ ਮਿਨਿਸਟਰ ਸਾਹਿਬ ਇਹਦੇ ਤੇ ਚਿੰਤਾ ਕਰਨ ਔਰ ਉਹਨਾਂ ਨੂੰ ਕੋਈ ਆਪਣਾ ਜਹਾਜ਼ ਭੇਜ ਕੇ ਮੰਗਾਉਣ। ਇਦਾਂ ਨਾ ਕਰਨ, ਛੋਟੇ ਛੋਟੇ ਕੰਟਰੀ ਆਪਣੇ ਜਹਾਜ਼ ਭੇਜ ਸਕਦੇ ਆ ਤੇ ਅਸੀਂ ਕਿਉਂ ਨਹੀਂ ਭੇਜ ਸਕਦੇ? ਅਸੀਂ ਵਿਕਸਿਤ ਦੇਸ਼ ਹੈ, ਅਸੀਂ ਕਿਉਂ ਇੱਥੇ ਪਿੱਛੇ ਰਹਿ ਗਏ ਹਾਂ? ਸੋ ਉਹਦਾ ਅਸਰ ਦੋਵਾਂ ਸਰਕਾਰਾਂ ਨੂੰ ਕਰਨਾ ਚਾਹੀਦਾ ਜੀ। ਪਰ ਇੰਨੇ ਰੁਝੇਵੇਂ ਸੀ ਇਹਨਾਂ ਦੇ ਕਿ ਇਹਨਾਂ ਨੇ ਬਿਲਕੁਲ ਉਸ ਚੀਜ਼ ਵੱਲ ਧਿਆਨ ਨਹੀਂ ਦਿੱਤਾ। ਇਲੈਕਸ਼ਨ ਤੋਂ ਬਾਅਦ ਮਤਲਬ ਹਾਰ ਜਿੱਤ ਹੁੰਦੀ ਹੈ, ਪਰ ਤੁਹਾਡਾ ਫਰਜ਼ ਬਣਦਾ ਜੀ ਇਹ ਚਿੰਤਾ ਨੂੰ, ਕਿਉਂਕਿ ਉਦੋਂ ਕਨਸੋਆਂ ਲੱਗ ਗਈਆਂ ਕਿ 18,000 ਭਾਰਤੀ ਹੋਰ ਵਾਪਸ ਆਏਗਾ। ਤੇ ਪ੍ਰਾਈਮ ਮਿਨਿਸਟਰ, ਖਾਸ ਕਰ ਸਾਡੇ ਚੀਫ ਮਿਨਿਸਟਰ ਸਾਹਿਬ ਨੂੰ ਇੱਕ ਉਹਨਾਂ ਨਾਲ ਅਪਰੋਚ ਕਰਨੀ ਚਾਹੀਦੀ ਪ੍ਰਾਈਮ ਮਿਨਿਸਟਰ ਨਾਲ ਜਾਂ ਹੋਮ ਮਿਨਿਸਟਰ ਦੇ ਨਾਲ। ਉਸ ਤੋਂ ਇਲਾਵਾ ਆਲ ਪਾਰਟੀ ਮੀਟਿੰਗ ਬੁਲਾਉਣੀ ਚਾਹੀਦੀ ਸੀ। ਜੇ ਪੰਜਾਬ 'ਚ ਜੇ ਉਹ ਸੁਣਵਾਈ ਨਹੀਂ ਕਰਦੇ, ਸਾਡੇ ਸਾਰੇ ਮੈਂਬਰ ਪਾਰਲੀਮੈਂਟਾਂ ਨੂੰ ਇਕੱਠਿਆਂ ਕਰਦੇ, ਸਾਡੇ ਜਿਹੜੇ ਸੀਨੀਅਰ ਲੀਡਰ ਸਾਹਿਬਾਨ ਨੇ ਸਾਰੀਆਂ ਪਾਰਟੀਆਂ ਦੇ, ਉਹਨਾਂ ਨੂੰ ਬੁਲਾਉਂਦੇ ਕਿ ਇਹ ਵਿਸ਼ਾ ਸਾਡੇ ਗੌਰਵਮਈ।